ਅੱਠ ਸਾਲ ਤੱਕ ਉਹ ਹਰ ਮਹੀਨੇ ਸਾਡੇ ਕੋਲੋਂ ਪੈਸੇ ਲੈ ਕੇ ਜਾਂਦਾ ਰਿਹਾ। ਉਹਨੇ ਕਦੀ ਇਹੋ ਜਿਹੀ ਕੋਈ ਗੱਲ ਨਹੀਂ ਕੀਤੀ ਕਿ ਤੁਹਾਡੇ ਮੁੰਡੇ ਨੇ ਜਾਂ ਤੁਹਾਡੇ ਬ੍ਰਦਰ ਨੇ ਪੈਸੇ ਲਿੱਤੇ ਆ ਮੇਰੇ ਕੋਲੋਂ। ਇਹੋ ਜਿਹੀ ਉਹਨੇ ਕੋਈ ਕਦੀ ਕੋਈ ਗੱਲ ਨਹੀਂ ਕਹੀ। ਪਰ ਜਦੋਂ ਮੇਰੇ ਬ੍ਰਦਰ ਦੀ ਡੈਥ ਹੋ ਗਈ, ਉਸ ਤੋਂ ਬਾਅਦ ਉਹ ਕਹਿਣ ਲੱਗਿਆ ਕਿ ਤੁਹਾਡੇ ਮੁੰਡੇ ਨੇ ਵੀ ਇੰਨੇ ਪੈਸੇ ਲਿੱਤੇ ਹੋਏ ਆ। ਕਈ ਵਾਰੀ ਘਰੇ ਆ ਕੇ ਵੀ ਉਹਨੇ ਕਲੇਸ਼ ਪਾਇਆ ਵਾ, ਗਲੀ ਮੁਹੱਲੇ ਵਾਲੇ ਗਵਾਹ ਹੈਗੇ ਆ। ਬਸ ਉਹ ਇੱਦਾਂ ਹੀ ਸਾਡੇ ਨਾਲ ਧੱਕਾ ਕਰਦਾ ਵਾ ਕਿ ਮੈਂ ਰਜਿਸਟਰੀ ਨਹੀਂ ਦੇਣੀ ਜਦ ਤੱਕ ਤੁਸੀਂ ਮੈਨੂੰ ਡੇਢ ਲੱਖ ਰੁਪਏ ਹੋਰ ਨਹੀਂ ਦਿੰਦੇ।
ਭਾਜੀ, ਕੈਸ਼ ਵੋਚਰ ਕਾਪੀ ਇਹਨਾਂ ਨੇ ਖੁਦ ਲੈ ਕੇ ਆਏ, ਮੇਰੇ ਤੋਂ ਸਾਈਨ ਕਰਾਉਂਦੇ ਰਹੇ ਆ, ਇਹ ਮੇਰੀ ਥੋੜੀ ਕਾਪੀ ਹੈ, ਇਹਨਾਂ ਕੋਲ ਕਾਪੀ ਹੈ।
ਜੀ, ਇਹਨਾਂ ਨੇ
ਇਹਨਾਂ ਨੇ ਤਾਂ ਕਹਿੰਦੇ ਨਾ, ਮੈਂ ਦੱਸਦਾ ਭਾਜੀ, ਇਹਨਾਂ ਨੇ ਦੋ ਦੋ ਸਵਾ ਦੋ ਲੱਖ ਮੈਨੂੰ ਪਹਿਲੇ ਹੀ ਦੇ ਦਿੱਤਾ ਸੀਗਾ।
ਜੀ।
ਉਸ ਉਹਦੇ ਤਾਂ ਕੋਈ ਵਾਊਚਰ ਕਾਪੀ ਨਹੀਂ ਸੀਗੀ।
ਜੀ।
ਫਿਰ ਇਹਨਾਂ ਦਾ ਫੋਨ ਇੱਕ ਦਿਨ ਆਇਆ, ਕਹਿੰਦਾ ਯਾਰ ਮੇਰੇ ਕੋਲ ਕੀ ਹੋਊਗਾ? ਮੈਂ ਕਿਹਾ ਲਿਖਾ ਲਓ ਮੇਰੇ ਤੋਂ, ਭਾਵੇਂ ਮੈਂ ਕਿਹੜਾ ਮੁਕਰਨਾ ਕਿਸੇ ਚੀਜ਼ ਤੋਂ।
ਜੀ।
ਜਦੋਂ ਇਹਨਾਂ ਨੇ ਕਿਹਾ ਸਾਰਾ, ਮੈਂ ਮਤਲਬ ਦੋ ਹਜ਼ਾਰ ਬਾਈ ਦੇ ਵਿੱਚ ਸਾਰਾ ਦੋ ਹਜ਼ਾਰ ਵੀਹ ਦੀ ਵੀ ਐਂਟਰੀਆਂ ਪਾਈਆਂ ਆਪਾਂ।
ਦੇ ਰਹੇ ਬਈ ਕੁਛ ਲੈਣ ਦੇਣ ਹੈਗਾ। ਕਹਿੰਦਾ ਆਂਟੀ ਬਾਅਦ ਮੈਂ ਕਰ ਲਾਂਗੇ, ਕੋਈ ਗੱਲ ਨਹੀਂ, ਕੁਛ ਨਹੀਂ ਹੈਗਾ। ਬਸ ਇਦਾਂ ਕਰ ਕਰਕੇ ਪੂਰੇ ਕਰਾ ਲਈਏ ਢਾਈ ਲੱਖ, ਫਿਰ ਇੱਕ ਲੱਖ ਫਿਰ ਕੱਢਤਾ, ਫਿਰ ਉਹ ਲੱਖ ਵੀ ਦੇਤਾ, ਫਿਰ ਸਾਡਾ ਬੱਚਾ ਵੀ ਛਟਾਤਾ ਪੋਤਾ। ਜਦੋਂ ਪੋਤਾ ਛਟਾਇਆ, ਵੋਟੀ ਫਿਰ ਕਹਿਣ ਲੱਗ ਗਏ ਬਈ ਆਣ ਜਾਣ ਨਹੀਂ ਰੱਖਣੀ ਹੈਗੀ ਬਸ।
ਮੈਂ ਕਿਹਾ ਉਹ ਮਰ ਗਿਆ, ਉਹਦੇ ਮੈਂ ਪੈਸੇ ਨਹੀਂ ਜੋੜਨੇ ਕੋਈ ਵੀ, ਜਿਹੜੇ ਤੁਸੀਂ ਪੈਸੇ ਲਿੱਤੇ ਹੋਏ ਪੰਜ ਲੱਖ ਤੀਹ ਹਜ਼ਾਰ ਉਹ ਦੇ ਦਿਓ ਜਾਇਜ਼ ਜਾਇਜ਼।
ਮਤਲਬ ਜਿਹੜਾ ਮੁੰਡਾ ਮਰ ਗਿਆ, ਤੁਸੀਂ ਉਹਦੇ ਕੋਲ ਵੀ ਕੋਈ ਪੈਸੇ ਲੈਣੇ ਸੀਗੇ?
ਭਾਜੀ ਲੈਣੇ ਸੀ, ਪਰ ਮੈਂ ਛੱਡੀ ਬੈਠਾ ਨਾ, ਢਾਈ ਲੱਖ ਰੁਪਏ ਲੈਣੇ ਸੀ ਮੈਂ ਤਾਂ, ਮੈਂ ਉਹਦੇ ਮੰਗਦਾ ਹੀ ਨਹੀਂ ਇਹਨਾਂ ਕੋਲੋਂ। ਮੈਂ ਤਾਂ ਉਹ ਦੋ ਜਦੋਂ ਮੇਰਾ ਹਿਸਾਬ ਲੈਣਾ ਦੇਣਾ ਸੀਗਾ ਮੇਰਾ, ਹੁਣ ਜਦ ਰਿਹਾ ਹੀ ਨਹੀਂ ਬੰਦਾ ਉਹਦੇ, ਹੁਣ ਇਹਨਾਂ ਕੋਲ ਕੀ ਮੰਗੂਗਾ? ਜਿਹੜੇ ਇਹਨਾਂ ਨੇ ਲਿੱਤੇ ਉਹ ਉਹ ਤਾਂ ਦੇ ਨਹੀਂ ਰਹੇ।
ਤਾਂ ਕਿਸੇ ਬੰਦੇ ਨੂੰ ਇਹ ਗੱਲ ਵੀ ਕਹੀ ਉਹਨੇ ਕਿ ਮੈਂ ਇਹਨਾਂ ਨੂੰ ਸੜਕ ਤੇ ਬਿਠਾ ਕੇ ਭੀਖ ਮੰਗਾਵਾਂਗਾ।
ਰੱਬ ਦੀ ਰੱਬ ਦੀ ਲਾਠੀ 'ਚ ਆਵਾਜ਼ ਨਹੀਂ ਹੁੰਦੀ, ਉਹਨੂੰ ਆਵਾਜ਼ ਨਹੀਂ ਅਕਲ।
ਉਹ ਇੰਨਾ ਨਹੀਂ ਨਾ ਉਹਨੂੰ ਪਤਾ ਹਲੇ ਕਿ ਰੱਬ ਦੀ ਲਾਠੀ ਜਦੋਂ ਪੈਂਦੀ ਹੈ ਉਹਦੀ ਆਵਾਜ਼ ਨਹੀਂ ਆਉਂਦੀ। ਉਹ ਇਸ ਚੀਜ਼ ਨੂੰ ਨਹੀਂ ਸਮਝ ਰਿਹਾ। ਉਹ ਇਸ ਵੇਲੇ ਆਪਣੇ ਆਪ ਨੂੰ ਮੈਂ ਕਹਿ ਰਿਹਾ ਕਿ ਮੈਂ ਹੀ ਆ ਜੋ ਕੁਛ ਹੈ। ਫਿਰ ਉਹ ਇੱਕ ਆਮ ਆਦਮੀ ਪਾਰਟੀ ਦਾ ਪ੍ਰਧਾਨ ਹੈ ਕੋਈ, ਜਿਹਦੀ ਉਹ ਅਪਰੋਚ ਲਵਾ ਰਿਹਾ ਹੈਗਾ ਥਾਣੇ 'ਚ।
ਮੇਰੇ ਕੋਲ ਇਹਨਾਂ ਦੇ ਮੁੰਡੇ ਦੇ ਭਾਜੀ WhatsApp chat ਪਈ ਆ, ਤੁਹਾਨੂੰ ਹੁਣੇ WhatsApp ਕਰੂੰਗਾ। ਉਹਨੇ ਮੇਰੇ ਤੋਂ ਪੁੱਛਿਆ ਭਾਜੀ ਆਪਣਾ ਕੀ ਹਿਸਾਬ ਹੈਗਾ ਵਾ, ਪਿਛਲੇ ਸਾਲ ਦੀ ਗੱਲ ਹੈ ਇਹ।
ਜੀ।
ਮੈਂ ਕਿਹਾ ਭਾਜੀ ਆਹ ਤਿੰਨ ਹਿਸਾਬ ਹੈਗੇ ਆਪਣੇ ਟੋਟਲ, ਠੀਕ ਹੈ। ਉਹ ਕਹਿੰਦਾ ਰਜਿ- ਰਜਿਸਟਰੀ ਵਾਲੇ ਅਲੱਗ ਕਰ ਦੇ। ਮੈਂ ਕਿਹਾ ਭਾਜੀ ਰਜਿਸਟਰੀ ਵਾਲੇ ਅਲੱਗ ਹੈ, ਤੂੰ ਤੇਰੇ ਵਾਲੇ ਤੂੰ ਦੇ ਦੀ, ਰਜਿਸਟਰੀ ਵਾਲੇ ਰਜਿਸਟਰੀ ਵਾਲੇ ਦੇ ਦੇਣਗੇ। ਉਹ ਹਿਸਾਬ ਦੀ ਵੀ ਅੱਜ ਦੀ ਡੇਟ 'ਤੇ ਮੇਰੇ ਕੋਲ WhatsApp ਪਈ ਹੈ।
ਸਿਰਫ ਪੰਦਰਾਂ ਹਜ਼ਾਰ ਰੁਪਏ ਨੂੰ ਦੇਣ ਗਏ ਸੀ, ਆਪਣੇ ਕਾਗਜ਼ ਵਾਪਸ ਲੈਣ ਗਏ ਸੀ ਬਸ। ਕਹਿੰਦਾ ਪੰਜ ਲੱਖ ਹੋਰ ਦੇਣੇ, ਪੰਜ ਤਾਂ ਫਿਰ ਇੱਕ ਸੱਤਰ ਆ ਗਏ, ਫਿਰ ਇੱਕ ਇੱਕ ਲੱਖ ਤੀਹ ਹਜ਼ਾਰ ਆ ਗਏ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਗੱਲ ਕੀਤੀ ਜਾਊਗੀ ਐਸੇ ਫਾਈਨੈਂਸਰਾਂ ਦੀ, ਐਸੇ ਜਿਹੜੇ ਫਾਈਨੈਂਸਰ ਜੋ ਰਜਿਸਟਰ ਨਹੀਂ ਕਰਾ ਕਰਾਉਂਦੇ ਹੁੰਦੇ, ਲੇਕਿਨ ਉਹ ਫਾਈਨੈਂਸ ਬਾਜ਼ੀਆਂ ਕਰਦੇ ਹੁੰਦੇ ਨੇ। ਲੇਕਿਨ ਇੱਕ ਪਰਿਵਾਰ ਦੇ ਨਾਲ ਰੂਬਰੂ ਵੀ ਕਰਾਵਾਂਗੇ ਜਿਸ ਪਰਿਵਾਰ ਦਾ ਇੱਕ ਨੌਜਵਾਨ ਪੁੱਤ ਚਲਾ ਜਾਂਦਾ, ਇੱਕ ਫਾਈਨੈਂਸਰ ਉਹਨਾਂ ਨੂੰ ਉਹਨਾਂ ਦੁਖੀ ਕਰਦਾ ਕਿ ਆਖਿਰ ਉਸ ਪਰਿਵਾਰ ਦੇ ਕੀ ਹਾਲਾਤ ਹੋਏ ਹੋਣਗੇ ਜਦੋਂ ਇੱਕ ਬੱਚੇ ਦੀ ਮੌਤ ਹੋ ਜਾਂਦੀ ਹੈ। ਉਸ ਤੋਂ ਬਾਅਦ ਫਾਈਨੈਂਸਰ ਉਹਨਾਂ ਨੂੰ ਧਮਕੀਆਂ ਦੇਣੀਆਂ ਸ਼ੁਰੂ ਕਰ ਦਿੰਦਾ। ਜਦੋਂ ਜਦ ਉਹ ਬੰਦਾ, ਨੌਜਵਾਨ ਸ਼ਖਸ ਜਦੋਂ ਜਿੰਦਾ ਹੁੰਦਾ, ਤਦ ਉਹਨਾਂ ਨੂੰ ਕੋਈ ਵੀ ਪੈਸੇ ਦੀ ਗੱਲਬਾਤ ਨਹੀਂ ਕਰਦਾ। ਜਦੋਂ ਸ਼ਖਸ ਦੀ ਜਦੋਂ ਮੌਤ ਹੋ ਜਾਂਦੀ ਹੈ, ਉਸ ਤੋਂ ਬਾਅਦ ਇਹਨਾਂ ਕੋਲ ਜਿਹੜੀ ਰਜਿਸਟਰੀ ਰੱਖ ਲੈਂਦਾ ਹੈ। ਰਜਿਸਟਰੀ ਰੱਖਣ ਤੋਂ ਬਾਅਦ ਇਹਨਾਂ ਨੂੰ ਤੰਗ ਪਰੇਸ਼ਾਨ ਕਰਦਾ ਹੈ। ਵੋਚਰ ਮੇਰੇ ਹੱਥ 'ਚ ਹੈ, ਤੁਸੀਂ ਦੇਖ ਸਕਦੇ ਹੋ। ਕੋਈ ਵੀ ਇੱਥੇ ਕਿਸੇ ਵੀ ਫਰਮ ਦਾ ਨਾਮ ਨਹੀਂ ਲਿਖਿਆ ਹੋਇਆ, ਕਿਹੜੀ ਫਰਮ ਹੈ, ਕਿਹੜੀ ਫਾਈਨੈਂਸ ਕੰਪਨੀ ਹੈ, ਕੁਛ ਨਹੀਂ ਲਿਖਿਆ। ਇਹਦੇ ਉੱਤੇ ਪੈਸਿਆਂ ਦਾ ਵੇਰਵਾ ਲਿਖਿਆ ਹੋਇਆ। ਮੈਂ ਆਪਣੇ ਕੈਮਰਾਮੈਨ ਨੂੰ ਕਹੂੰਗਾ ਅੱਗੇ ਆਣਗੇ। ਆ ਪੈਸਾ ਦਾ ਵੇਰਵਾ, ਕੈਸ਼ ਵਾਊਚਰ, ਕੈਸ਼ ਵਾਊਚਰ, ਕੋਈ ਵੀ ਕੈਸ਼ ਵਾਊਚਰ ਹੋ ਸਕਦਾ, ਕੀ ਹੈ ਕੀ ਨਹੀਂ ਹੈ। ਆ ਲੱਖਾਂ ਦੀ ਐਂਟਰੀ, ਵਿਚਾਰੇ ਗਰੀਬ ਪਰਿਵਾਰ ਕੋਲ ਲੱਖਾਂ ਦੀ ਐਂਟਰੀ ਲਿੱਤੀ, ਇਕਿਆਸੀ ਹਜ਼ਾਰ ਰੁਪਈਆ, ਪੰਦਰਾਂ ਹਜ਼ਾਰ ਰੁਪਈਆ ਬੈਕ ਤੇ ਇੱਕ ਲੱਖ ਆਹ ਹੋ ਗਿਆ, ਲੱਖ ਆਹ ਹੋ ਗਿਆ। ਇਹ ਤੁਸੀਂ ਇਹ ਪੇਮੈਂਟਾਂ ਦੇਖ ਰਹੇ ਹੋ ਜੋ ਉਹਨਾਂ ਨੇ ਕਿ ਦਿੱਤੀਆਂ ਨੇ। ਮੁੰਡਾ ਸਿਰਫ ਵੀਹ ਹਜ਼ਾਰ ਰੁਪਏ ਸੈਲਰੀ ਤੇ ਲੱਗਾ। ਇੱਕ ਪਰਿਵਾਰ ਦੀ ਇੱਕ ਜੀਅ ਦੀ ਜਿਹੜੀ ਮੌਤ ਹੋ ਚੁੱਕੀ ਹੈ। ਪਿਤਾ ਦੇ ਪੈਰਾਂ ਦੇ ਹਾਲਾਤ ਦੇਖ ਸਕਦੇ ਹੋ ਕਿ ਹਾਲਾਤ ਇੰਨੇ ਕੁ ਨੇ ਕਿ ਡਾਕਟਰਾਂ ਨੇ ਉਂਗਲਾਂ ਤੱਕ ਕੱਟ ਦਿੱਤੀਆਂ ਨੇ, ਅੰਗੂਠਾ ਤੱਕ ਵੀ ਕੱਟਣ ਦੀ ਨੌਬਤ ਆ ਚੁੱਕੀ ਹੈ। ਪਿਓ ਚੱਲ ਨਹੀਂ ਪਾ ਰਿਹਾ। ਇਹ ਨੌਜਵਾਨ ਸ਼ਖਸ ਖੜਾ ਵਾ ਜਿਹੜਾ ਸਿਰਫ ਵੀਹ ਹਜ਼ਾਰ ਰੁਪਈਆ ਕਮਾਉਂਦਾ। ਉਹ ਰੋਂਦੀ ਕੁਲਾਂਦੀ ਮਾਂ ਖੜੀ ਹੋਈ ਹੈ, ਜਿਹਨੂੰ ਸਿਰਫ ਆਪਣੇ ਬੱਚੇ ਦਾ ਸੁੱਖ ਕੀ, ਆਪਣੇ ਪੋਤਾ ਪੋਤੀਆਂ ਦਾ ਸੁੱਖ ਤੱਕ ਨਹੀਂ ਮਿਲਿਆ। ਬਹੂ ਵੀ ਚਲੀ ਗਈ, ਲੇਕਿਨ ਪਰਿਵਾਰ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਵੀਰ, ਹੈ ਕੀ ਹੈ ਪੂਰਾ ਮਾਮਲਾ? ਇਹ ਨਕਲੀ ਜਾਲੀ ਬੁੱਕ ਹੈ ਕੀ ਹੈ?
ਸਰ, ਆਪਾਂ ਨਾ ਦੋ ਹਜ਼ਾਰ ਪੰਦਰਾਂ ਦੇ ਵਿੱਚੋਂ ਦੋ ਹਜ਼ਾਰ ਪੰਦਰਾਂ ਦੇ ਵਿੱਚ ਆਪਣੀ ਰਜਿਸਟਰੀ ਰੱਖ ਕੇ ਮੇਰੇ ਪਾਪਾ ਨੇ ਢਾਈ ਲੱਖ ਰੁਪਏ ਤੋਂ ਲਿੱਤੇ ਸੀਗੇ ਅਤੇ ਉਸ ਟਾਈਮ ਸਾਡੇ ਹਾਲਾਤ ਇਹੋ ਜਿਹੇ ਸੀਗੇ ਕਿ ਆਪਾਂ ਨਹੀਂ ਦੇ ਪਾਏ, ਪਰ ਆਪਾਂ ਥੋੜ੍ਹੇ ਸਾਲਾਂ ਬਾਅਦ ਪੈਸੇ ਦੇਣੇ ਸ਼ੁਰੂ ਕਰਤੇ, ਪੰਜ ਹਜ਼ਾਰ, ਦਸ ਹਜ਼ਾਰ, ਜੋ ਵੀ, ਜੋ ਕਿ ਇਹਦੇ ਉੱਤੇ ਉਹਨੇ ਸਾਈਨ ਕੀਤੇ ਹੋਏ ਆ।
ਹੂੰ ਹੂੰ ਹੂੰ
ਆਪਾਂ ਹੌਲੀ ਹੌਲੀ ਪੈਸੇ ਦੇਣੇ ਸ਼ੁਰੂ ਕਰਤੇ, ਪਰ ਉਸ ਤੋਂ ਬਾਅਦ ਆਪਾਂ ਹਰ ਮਹੀਨੇ ਉਹਨਾਂ ਨੂੰ ਪੈਸੇ ਦਿੰਦੇ ਰਹੇ। ਪਰ ਜਦੋਂ ਜੂਨ ਮਹੀਨੇ ਵਿੱਚ ਮੇਰੇ ਵੱਡੇ ਬ੍ਰਦਰ ਦੀ ਡੈਥ ਹੋਈ, ਉਸ ਤੋਂ ਬਾਅਦ ਇਹਦੇ ਪੰਦਰਾਂ ਹਜ਼ਾਰ ਰੁਪਏ ਰਹਿੰਦੇ ਸੀਗੇ ਦੇਣ ਵਾਲੇ। ਉਹ ਆਪਾਂ ਦੋ ਮਹੀਨੇ ਬਾਅਦ, ਜੂਨ ਤੋਂ ਬਾਅਦ ਦੋ ਮਹੀਨੇ ਬਾਅਦ ਦੇਣ ਉਹਨੂੰ ਪੈਸੇ, ਉਹਨੂੰ ਪੰਦਰਾਂ ਹਜ਼ਾਰ ਦੇਣ ਗਏ ਆ। ਅਤੇ ਉਹ ਫਿਰ ਕਹਿਣ ਲੱਗਿਆ ਕਿ ਤੁਹਾਡੇ ਮੁੰਡੇ ਨੇ ਵੀ, ਮਤਲਬ ਮੇਰੇ ਬ੍ਰਦਰ ਨੇ ਵੀ ਪੈਸੇ ਲਿੱਤੇ ਆ ਮੇਰੇ ਕੋਲੋਂ, ਜਦ ਕਿ ਉਹਦਾ
ਜਦ ਤੱਕ ਉਹ ਜਿੰਦਾ ਸੀਗਾ ਤਦ ਤੱਕ ਕੋਈ ਪੈਸਾ ਲਿੱਤਾ ਸੀ?
ਨਹੀਂ। ਅੱਠ ਸਾਲ ਤੱਕ ਉਹ ਹਰ ਮਹੀਨੇ ਸਾਡੇ ਕੋਲੋਂ ਪੈਸੇ ਲੈ ਕੇ ਜਾਂਦਾ ਰਿਹਾ। ਉਹਨੇ ਕਦੀ ਇਹੋ ਜਿਹੀ ਕੋਈ ਗੱਲ ਨਹੀਂ ਕੀਤੀ ਕਿ ਤੁਹਾਡੇ ਮੁੰਡੇ ਨੇ ਜਾਂ ਤੁਹਾਡੇ ਬ੍ਰਦਰ ਨੇ ਪੈਸੇ ਲਿੱਤੇ ਆ ਮੇਰੇ ਕੋਲੋਂ। ਇਹੋ ਜਿਹੀ ਉਹਨੇ ਕੋਈ ਕਦੀ ਕੋਈ ਗੱਲ ਨਹੀਂ ਕਹੀ। ਪਰ ਜਦੋਂ ਮੇਰੇ ਬ੍ਰਦਰ ਦੀ ਡੈਥ ਹੋ ਗਈ, ਉਸ ਤੋਂ ਬਾਅਦ ਉਹ ਕਹਿਣ ਲੱਗਿਆ ਕਿ ਤੁਹਾਡੇ ਮੁੰਡੇ ਨੇ ਵੀ ਇੰਨੇ ਪੈਸੇ ਲਿੱਤੇ ਹੋਏ ਆ।
ਮਤਲਬ ਕੋਈ ਫਾਈਨੈਂਸ ਕੰਪਨੀ ਰਜਿਸਟਰਡ ਹੈ?
ਨਹੀਂ, ਇਹੋ ਜਿਹੀ ਕੋਈ ਉਹਦੇ ਕੋਲ ਕੋਈ ਪ੍ਰੂਫ ਨਹੀਂ ਹੈਗਾ।
ਕੀ ਧੱਕਾ ਕੀ ਕਰਦਾ?
ਧੱਕਾ ਇਹੀ ਹੈ, ਇੱਕ ਤਾਂ ਸਾਨੂੰ ਰਸਤੇ 'ਚ ਤੰਗ ਕਰਦਾ। ਇੱਕ ਵਾਰੀ ਥਾਣੇ 'ਚ ਵੀ ਉਹਨੇ, ਜਦੋਂ ਆਪਾਂ ਥਾਣੇ ਗਏ ਸੀ, ਉਹਨੇ ਰਸਤੇ 'ਚ ਆ ਕੇ, ਰਸਤੇ 'ਚ ਰੋਕ ਕੇ ਮੈਨੂੰ ਇਕੱਲੇ ਨੂੰ ਕਿਹਾ। ਉਸ ਟਾਈਮ ਮੈਂ ਇਕੱਲਾ ਆ ਰਿਹਾ ਸੀ, ਕਿਉਂਕਿ ਮੈਂ ਬਾਈਕ 'ਤੇ ਜਾਂਦਾ ਵਾ, ਪਾਪਾ ਨਹੀਂ ਜਾ ਪਾਉਂਦੇ ਗੱਡੀ ਤੋਂ ਬਿਨਾਂ।
ਹੂੰ
ਅਤੇ ਰਸਤੇ 'ਚ ਆ ਕੇ ਕਹਿੰਦਾ, ਮੈਂ ਤੁਹਾਡੇ 'ਤੇ ਪਰਚਾ ਕਰਾਊਗਾ, ਮੇਰੇ ਬੜੇ ਵੱਡੇ ਲੀਡਰਾਂ ਨਾਲ ਜਾਣ ਪਛਾਣ ਹੈਗੀ ਆ, ਮੈਂ ਤੁਹਾਡੇ 'ਤੇ ਪਰਚਾ ਕਰਵਾਊਗਾ।
ਹੂੰ
ਕਈ ਵਾਰੀ ਘਰੇ ਆ ਕੇ ਵੀ ਉਹਨੇ ਕਲੇਸ਼ ਪਾਇਆ ਵਾ, ਗਲੀ ਮੁਹੱਲੇ ਵਾਲੇ ਗਵਾਹ ਹੈਗੇ ਆ।
ਹੂੰ
ਬਸ ਉਹ ਇੱਦਾਂ ਹੀ ਸਾਡੇ ਨਾਲ ਧੱਕਾ ਕਰਦਾ ਵਾ ਕਿ ਮੈਂ ਰਜਿਸਟਰੀ ਨਹੀਂ ਦੇਣੀ ਜਦ ਤੱਕ ਤੁਸੀਂ ਮੈਨੂੰ ਡੇਢ ਲੱਖ ਰੁਪਏ ਹੋਰ ਨਹੀਂ ਦਿੰਦੇ।
ਨਹੀਂ, ਕਈ ਕਾਬਿਲ ਅਫਸਰ ਵੀ ਹੈਗੇ, ਉਹਨਾਂ ਤੱਕ ਨਹੀਂ ਪਹੁੰਚਣੇ ਤੁਸੀਂ? ਪਿਓ ਦੇ ਹਾਲਾਤ ਕੀ ਬਣਾ ਲਏ ਨੇ?
ਅਸੀਂ ਚਾਰ ਪੰਜ ਵਾਰ ਗਏ ਹੋਏ ਆ ਥਾਣੇ, ਟਿੱਬਾ ਰੋਡ ਥਾਣੇ 'ਚ ਦਰਖਾਸਤ ਵੀ ਗਈ ਹੋਈ ਆ ਬਲਜੀਤ ਸਿੰਘ ਜੀ ਕੋਲ।
ਹੂੰ
ਐਸ ਐਚ ਓ ਕੋਲ ਵੀ ਅਸੀਂ ਵੀ ਇੱਕ ਵਾਰੀ ਮਿਲਣ ਦੀ ਕੋਸ਼ਿਸ਼ ਕੀਤੀ, ਉਹ ਕਹਿੰਦੇ ਕਿ ਮੇਰੇ ਕੋਲ ਹਜੇ ਟਾਈਮ ਨਹੀਂ ਹੈਗਾ, ਮੈਂ ਥੋੜ੍ਹਾ ਬਿਜੀ ਹੈਗਾ ਵਾ, ਮੇਰੇ ਕੋਲ ਕੋਈ ਕੇਸ ਹੈਗਾ ਵਾ, ਤੁਸੀਂ ਏ ਐਸ I ਨਾਲ ਗੱਲ ਕਰ ਲਓ।
ਹੂੰ ਹੂੰ
ਪਰ ਉਹ ਵੀ ਸਾਨੂੰ ਅੱਗੇ ਇਹ ਰਾਏ ਦਿੰਦੇ ਆ ਕਿ ਤੁਸੀਂ ਰਜਿਸਟਰੀ ਟਰਾਂਸਫਰ ਕਰਾ ਦਿਓ, ਅਸੀਂ ਇਹ ਪੈਸੇ ਦੇ ਮਾਮਲੇ ਦੇ ਵਿੱਚ ਨਹੀਂ ਪੈ ਸਕਦੇ।
ਚਲੋ ਨਹੀਂ ਪੈ ਸਕਦੇ ਕਿ ਇਹ ਬੰਦਾ ਕਿੱਦਾਂ ਬਣਿਆ ਫਾਈਨੈਂਸਰ, ਕਿੱਦਾਂ ਬਣ ਗਿਆ ਜਦੋਂ ਬੰਦੇ ਨੇ ਕੋਈ ਰਜਿਸਟਰ ਰਜਿਸਟ੍ਰੇਸ਼ਨ ਹੀ ਨਹੀਂ ਹੈ, ਨਕਲੀ ਜਾਲੀ ਬੁੱਕ ਜੀ ਛਾਪੀ ਹੋਈ ਹੈ ਕੈਸ਼ ਵੋਚਰ ਦੀ, ਤੇ ਆਪਣੀ ਕੰਪਨੀ ਫਰਮ ਹੁੰਦੀ ਹੈ ਉਸ ਨਾਮ ਤੇ ਕਰਦਾ।
ਬਿਲਕੁਲ ਜੀ, ਪਰ ਉਹਨੇ ਇੱਦਾਂ ਇਹੋ ਜਿਹਾ ਕੁਛ ਨਹੀਂ ਕੀਤਾ। ਉਹ ਕਹਿੰਦਾ ਰਿਹਾ ਕਿ ਕੋਈ ਗੱਲ ਨਹੀਂ, ਰਿਸ਼ਤੇਦਾਰੀ ਹੈਗੀ ਆ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ, ਅਸੀਂ ਤੁਹਾਡੇ ਨਾਲ ਹੈਗੇ ਆ। ਪਰ ਸਾਨੂੰ ਨਹੀਂ ਪਤਾ ਸੀ ਕਿ ਸਾਡੇ ਨੇ ਵਿਸ਼ਵਾਸ ਦਾ ਨਜਾਇਜ਼ ਫਾਇਦਾ ਚੱਕੂਗਾ ਉਹ ਆ ਕੇ।
ਹਰ ਮਹੀਨੇ ਪੁੱਛਦੇ ਰਹੇ ਅਸੀਂ, ਪੁੱਛਦੇ ਰਹੇ ਬਈ ਕੁਛ ਲੈਣ ਦੇਣ ਹੈਗਾ।
ਹੂੰ
ਕਹਿੰਦਾ ਆਂਟੀ ਬਾਅਦ ਮੈਂ ਕਰ ਲਾਂਗੇ, ਕੋਈ ਗੱਲ ਨਹੀਂ, ਕੁਛ ਨਹੀਂ ਹੈਗਾ।
ਹੂੰ
ਬਸ ਇਦਾਂ ਕਰ ਕਰਕੇ ਪੂਰੇ ਕਰਾ ਲਈਏ ਢਾਈ ਲੱਖ, ਫਿਰ ਇੱਕ ਲੱਖ ਫਿਰ ਕੱਢਤਾ, ਫਿਰ ਉਹ ਲੱਖ ਵੀ ਦੇਤਾ, ਫਿਰ ਸਾਡਾ ਬੱਚਾ ਵੀ ਛਟਾਤਾ ਪੋਤਾ। ਜਦੋਂ ਪੋਤਾ ਛਟਾਇਆ, ਵਹੁਟੀ ਫਿਰ ਕਹਿਣ ਲੱਗ ਗਏ ਬਈ ਆਉਣ ਜਾਣ ਨਹੀਂ ਰੱਖਣੀ ਹੈਗੀ ਬਸ।
ਇੰਨੇ ਮਾੜੇ ਹਾਲਾਤ ਕਰਦੇ।
ਫਿਰ ਇਹ ਬਿਮਾਰ ਹੋ ਗਏ, ਇਹਨੂੰ ਚੰਡੀਗੜ੍ਹ ਚਾਰ ਪੰਜ ਵਾਰੀ ਲੈ ਗਈ। ਫਿਰ ਮੈਂ ਇਹਨੂੰ ਧੱਕਾ ਲੱਗ ਗਿਆ, ਪਰਿਵਾਰ ਕਾ ਲੱਗਦਾ ਧੱਕਾ।
ਉਹਦੀ ਵਜ੍ਹਾ ਤੋਂ ਹੀ ਉਹਦੀ ਵਜ੍ਹਾ ਤੋਂ ਹੀ ਮੇਰਾ ਸਾਰਾ ਪਰਿਵਾਰ ਵਿਛੜ ਗਿਆ,
ਹੂੰ
ਗੱਡੀ ਵਿਕਿਆ ਤੀ,
ਕਿਉਂਕਿ ਸਾਡੀ ਨੂੰਹ ਜਿਹੜੀ ਹੈ ਉਹ ਵੀ ਜੀਜੇ ਦੇ ਨਾਲ ਹੀ ਲੱਗ ਗਈ ਅਤੇ ਪੋਤਰਾ ਜਿਹੜਾ ਪੋਤਰਾ ਵੀ ਸਾਨੂੰ ਮਿਲਣ ਨਹੀਂ ਦੇ ਰਹੇ,
ਹੂੰ ਹੂੰ
ਮਿਲਣ ਨਹੀਂ ਦੇ ਰਹੇ,
ਪੋਤਰੇ ਨੂੰ ਵੀ ਨਹੀਂ ਮਿਲਣ ਦਿੰਦੇ, ਉਲਟੇ ਧਮਕੀਆਂ ਦਿੰਦੇ ਆ।
ਇਹ ਤੁਹਾਡੇ ਹਾਲਾਤ ਕਿੱਦਾਂ ਹੋ ਗਏ? ਕਿੰਨਾ ਰੁਪਈਆ ਲੱਗ ਗਿਆ? ਕਿੱਥੋਂ ਪੈਸੇ ਦਾ ਇੰਤਜ਼ਾਮ ਕਰਦੇ ਹੋ?
ਇਹ ਡੇਢ ਲੱਖ ਰੁਪਇਆ ਮੇਰੇ 'ਤੇ ਲੱਗ ਚੁੱਕਿਆ, ਡੇਢ ਲੱਖ ਪਲੱਸ।
ਰਿਸ਼ਤੇਦਾਰ ਕਰਦੇ ਆ ਮਦਦ,
ਰਿਸ਼ਤੇਦਾਰ ਕੋਈ ਦਸ ਦੇ ਰਿਹਾ, ਕੋਈ ਪੰਜ ਦੇ ਰਿਹਾ, ਗਲੀ ਵਾਲਿਆਂ ਨੇ ਵੀ ਕਲੈਕਸ਼ਨ ਕਰਕੇ ਕਲੈਕਸ਼ਨ ਕਰਕੇ ਮੈਨੂੰ ਪੰਤਾਲੀ ਹਜ਼ਾਰ ਰੁਪਇਆ ਦਿੱਤਾ ਗਲੀ ਵਾਲਿਆਂ ਨੇ ਕਲੈਕਸ਼ਨ ਕਰਕੇ।
ਗਲੀ ਵਾਲੇ ਵੀ ਦੇ ਰਹੇ ਆ ਪੈਸੇ।
ਕਹਿੰਦੇ ਭਾਜੀ ਨੂੰ ਅਸੀਂ ਕੁਛ ਨਹੀਂ ਹੋਣ ਦੇਣਾ। ਪਰ ਨਹੀਂ, ਹੁਣ ਪੀ ਜੀ ਆਈ ਵਾਲੇ ਕਹਿੰਦੇ ਕਿ ਪੰਜ ਲੱਖ ਰੁਪਏ ਦਾ ਅਰੇਂਜਮੈਂਟ ਕਰੋ।
ਲੇਕਿਨ ਇਹ ਪੰਦਰਾਂ ਹਜ਼ਾਰ ਲੈਣ ਵਾਲੇ ਨੂੰ ਸ਼ਰਮ ਨਹੀਂ ਹੈਗੀ? ਜਿਹੜਾ ਫਾਈਨੈਂਸਰ ਬਣੀ ਫਿਰਦਾ ਉਹਨੂੰ ਸ਼ਰਮ ਨਹੀਂ ਹੈਗੀ ਕਿ ਪੰਜ ਹਜ਼ਾਰ ਰੁਪਈਆ ਮੈਂ ਛੱਡਦਾ, ਪੰਦਰਾਂ ਹਜ਼ਾਰ ਛੱਡ ਦੇਵਾਂ, ਉੱਤੋਂ ਪੰਜਾਹ ਹਜ਼ਾਰ ਦਾ ਬੋਝ ਹੋਰ ਪਾਤਾ। ਉਹਨੇ ਤੁਹਾਨੂੰ ਦੇਖਿਆ ਨਹੀਂ ਕਿ ਤੁਹਾਡੇ ਪੈਰਾਂ ਦੇ
ਨਾ
ਉਹ ਤਾਂ ਉਹ ਤਾਂ ਕਿਸੇ ਬੰਦੇ ਨੂੰ ਇਹ ਗੱਲ ਵੀ ਕਹੀ ਉਹਨੇ ਕਿ ਮੈਂ ਇਹਨਾਂ ਨੂੰ ਸੜਕ 'ਤੇ ਬਿਠਾ ਕੇ ਭੀਖ ਮੰਗਾਵਾਂਗਾ।
ਹਾਲਾਤ ਕੀ ਨੇ?
ਕਹਿੰਦਾ ਇਹਨੂੰ ਮੈਂ ਭੀਖ ਮੰਗ।
ਤੇ ਰੱਬ ਦੀ ਰੱਬ ਦੀ ਲਾਠੀ 'ਚ ਆਵਾਜ਼ ਨਹੀਂ ਹੁੰਦੀ, ਉਹਨੂੰ ਆਹ ਨਹੀਂ ਅਕਲ ਹੈਗੀ।
ਉਹ ਇੰਨਾ ਨਹੀਂ ਨਾ ਉਹਨੂੰ ਪਤਾ ਹਾਲੇ ਕਿ ਰੱਬ ਦੀ ਲਾਠੀ ਜਦੋਂ ਪੈਂਦੀ ਹੈ ਉਹਦੀ ਆਵਾਜ਼ ਨਹੀਂ ਆਉਂਦੀ।
ਹੂੰ
ਉਹ ਇਸ ਚੀਜ਼ ਨੂੰ ਨਹੀਂ ਸਮਝ ਰਿਹਾ। ਉਹ ਇਸ ਵੇਲੇ ਆਪਣੇ ਆਪ ਨੂੰ ਮੈਂ ਕਹਿ ਰਿਹਾ ਕਿ ਮੈਂ ਹੀ ਹਾਂ ਜੋ ਕੁਛ ਹੈ।
ਹੂੰ
ਫਿਰ ਉਹ ਇੱਕ ਆਮ ਆਦਮੀ ਪਾਰਟੀ ਦਾ ਪ੍ਰਧਾਨ ਹੈ ਕੋਈ, ਜਿਹਦੀ ਉਹ ਅਪਰੋਚ ਲਵਾ ਰਿਹਾ ਆ ਕੇ ਥਾਣੇ 'ਚ।
ਹੂੰ ਕੌਣ ਆ ਉਹ ਆਮ ਆਦਮੀ ਪਾਰਟੀ ਦਾ?
ਇਹ ਨਹੀਂ ਪਤਾ ਸਾਨੂੰ ਕੌਣ ਹੈ, ਸਿਰਫ ਸਾਨੂੰ ਏ ਐਸ I ਨੇ ਦੱਸਿਆ ਕਿ ਆਮ ਆਦਮੀ ਪਾਰਟੀ ਦਾ ਪ੍ਰਧਾਨ ਹੈ ਕੋਈ।
ਤੁਸੀਂ ਐਮ ਐਲ ਏ ਸਾਹਿਬ ਨੂੰ ਮਿਲਦੇ, ਦਲਜੀਤ ਸਿੰਘ ਗਰੇਵਾਲ ਭੋਲਾ ਜੀ ਨੂੰ?
ਭੋਲੇ ਭੋਲੇ ਕੋਲ ਵੀ ਕਰਿਆ ਆਇਆ,
ਅਸੀਂ ਉਹਨਾਂ ਤੋਂ ਫੋਨ ਕਰਾਇਆ ਸੀਗਾ, ਉਹਨਾਂ ਦੇ ਪੀ ਏ ਤੋਂ, ਕਿ ਵੀ ਇਹਨਾਂ ਦੇ ਨਾਲ ਧੱਕਾ ਨਾ ਹੋਵੇ, ਪਰ ਉਹਨਾਂ ਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ।
ਹੂੰ ਹੂੰ
ਫਿਰ ਵੀ।
ਗੋਗੀ ਨੇ ਫੋਨ ਕਰਿਆ ਦੋ ਤਿੰਨ ਵਾਰੀ।
ਐਸ ਐਚ ਓ ਸਾਹਿਬ ਨੂੰ ਵੀ ਫੋਨ ਕੀਤਾ ਸੀ ਉਹਨਾਂ ਨੇ ਅਤੇ ਏ ਐਸ I ਸਾਹਿਬ ਨੂੰ ਵੀ ਫੋਨ ਕੀਤਾ ਸੀਗਾ, ਪਰ ਉਹਨਾਂ ਨੇ ਵੀ ਕੋਈ ਰਿਸਪੋਂਸ ਨਹੀਂ ਦੇ ਰਹੇ।
ਹੂੰ
ਉਹ ਕਹੋ
ਲੇਕਿਨ ਥਾਣੇ ਦੇ ਐਸਐਚਓ ਤਾਂ ਬਹੁਤ ਕਾਬਿਲ ਅਫਸਰ ਨੇ, ਉਹ ਲਗਾਤਾਰ ਗਰੀਬਾਂ ਦੀ ਮਦਦ ਕਰਦੇ ਨੇ, ਜੋ ਜਿਨ੍ਹਾਂ ਨੂੰ ਧੱਕਾ ਲੱਗਦਾ ਉਹਨਾਂ ਦੀ ਮਦਦ ਕਰਦੇ ਨੇ ਯਾਰ। ਇਹ ਤਾਂ ਉਹਨਾਂ ਦੇ ਆਪਣੀ ਇੰਟਰਵਿਊ ਕਰੇ, ਸਾਨੂੰ ਪਤਾ।
ਸਰ, ਜਦੋਂ ਆਪਾਂ ਉਹਨਾਂ ਕੋਲ ਗਏ ਸੀਗੇ ਐਸ ਐਚ ਓ ਸਾਹਿਬ ਕੋਲ, ਉਸ ਦਿਨ ਉਹ ਕੇਸ 'ਚ ਬਿਜੀ ਸੀ। ਉਹ ਕਹਿੰਦੇ ਕਿ ਤੁਸੀਂ ਬਾਹਰ ਗੱਲ ਕਰ ਲਓ ਏ ਐਸ I ਸਾਹਿਬ ਨਾਲ, ਅੱਜ ਮੈਂ ਕੇਸ ਵਿੱਚ ਬਿਜੀ ਆ। ਅਤੇ ਉਸ ਤੋਂ ਬਾਅਦ ਫਿਰ ਪਾਪਾ ਨੂੰ ਵੀ ਮੈਂ ਰੋਜ਼ ਰੋਜ਼ ਨਹੀਂ ਲੈ ਕੇ ਜਾ ਸਕਦਾ।
ਹੂੰ
ਕਿਉਂਕਿ ਬਿਨਾਂ ਗੱਡੀ ਤੋਂ ਇਹ ਜਾ ਨਹੀਂ ਸਕਦੇ, ਬਾਈਕ ਵਗੈਰਾ 'ਤੇ ਫਿਰ ਮੁਸ਼ਕਿਲ ਹੋ ਜਾਂਦੀ ਹੈ ਲੈ ਕੇ ਜਾਣੀ। ਮੈਂ ਵੀ ਕਦੋਂ ਤੱਕ ਲੈ ਕੇ ਜਾਵਾਂ ਉਹਨਾਂ ਨੂੰ।
ਮਾਤਾ, ਪਹਿਲੇ ਤਾਂ ਗੱਲ ਰੋਵੋ ਨਾ, ਹੰਝੂ ਪੂੰਝੋ। ਅਹਿਸਾਸ ਤੁਹਾਨੂੰ ਪਤਾ ਕੀ ਹੁੰਦਾ, ਇੱਕ ਪੁੱਤ ਖੋਣ ਦਾ ਅਹਿਸਾਸ ਕੀ ਹੁੰਦਾ, ਪਰਿਵਾਰ ਵਿਛੜਨ ਦਾ ਅਹਿਸਾਸ ਕੀ ਹੁੰਦਾ। ਇਸ ਸ਼ਖਸ ਨੂੰ ਇੰਨੀ ਸ਼ਰਮ ਨਹੀਂ ਆਈ ਕਿ ਮੈਂ ਇੱਕ ਉਹਨਾਂ ਦਾ ਮੁੰਡਾ ਚਲਾ ਗਿਆ, ਉਸ ਤੋਂ ਬਾਅਦ ਵੀ ਉਸ ਮਰੇ ਹੋਏ ਬੰਦੇ ਦੇ ਨਾਮ ਦੇ ਪੈਸੇ ਕੱਢ ਰਿਹਾ ਵਾਂ।
ਪਹਿਲਾਂ ਮੇਰੇ ਬੱਚੇ ਕਾ ਇਹਨੂੰ ਕੰਮ ਕੰਮ ਸਾਰਾ ਖੋਲ ਲਿਆ, ਆਫਿਸ ਇਕੱਠਾ ਖੋਲ ਲਿਆ ਲੈ ਕੇ। ਕਹਿੰਦਾ ਮੈਂ ਆਫਿਸ ਇਕੱਠਾ ਕਰ ਲੂੰਗਾ, ਕੋਈ ਗੱਲ ਨਹੀਂ, ਮੈਂ ਵਿਆਜ ਕਾ ਕੰਮ ਕਰੂੰਗਾ, ਤੂੰ ਕਰੀ। ਇਹ ਬੈਂਕ ਕਾ ਕਰਦਾ ਸੀ। ਸਾਰੀ ਚੰਡੀਗੜ੍ਹ ਜਾਣਦੀ ਸੀ ਮੇਰੇ ਮੁੰਡੇ ਨੇ। ਮੇਰੇ ਮੁੰਡੇ ਦੀ ਇਹਨੂੰ ਤੀਹ ਪੈਂਤੀ ਫਾਈਲਾਂ ਰੁਕਵਾ ਦੀ ਉੱਤੇ ਹੀ ਰੁਕਵਾ ਕੇ ਫਾਈਲਾਂ। ਉਹ ਫਾਈਲਾਂ ਕਹਿੰਦਾ ਮੈਂ ਇਦਾਂ ਕਰਦਾ, ਮੈਂ ਘੱਟ ਰੇਟ ਮੈਂ ਬਣਵਾ ਦੂੰਗਾ ਥਾਰੀ, ਇਹ ਜ਼ਿਆਦਾ ਰੇਟ ਲੈਂਦਾ ਵਾ, ਕਮਿਸ਼ਨ ਜ਼ਿਆਦਾ ਲੈਂਦਾ। ਤੋ ਇਹਨਾਂ ਸਾਰੀ ਫਾਈਲਾਂ ਉਹਦੀ ਕਰਵਾ ਦੀ, ਸਾਰਾ ਫਿਰ ਪੈਸਾ ਰੁਕ ਗਿਆ ਜਿਨ੍ਹਾਂ ਨੇ ਮੈਨੇਜਰਾਂ ਨੇ ਦਿੱਤਾ ਸੀ, ਅੱਗੇ ਦਿੱਤਾ ਸੀ, ਅੱਗੇ ਵੀ ਹੁੰਦਾ ਦੇਣੇ ਪੈਂਦੇ ਆ। ਬਸ ਇਹ ਸਾ- ਉਹ ਆਪ ਚੰਡੀਗੜ੍ਹ ਪਹੁੰਚ ਗਿਆ, ਸਾਰੇ ਬੰਦੇ ਇਹਨੂੰ ਆਪਣੇ ਬਣਾ ਲਈਏ।
ਮੰਗ ਕੀ ਕਰਦੇ ਹੋ ਮਾਤਾ ਤੁਸੀਂ?
ਹੈਂ?
ਮਾਨ ਸਾਹਿਬ ਨੂੰ ਕੀ ਮੰਗ ਕਰਦੇ ਹੋ? ਭਗਵੰਤ ਮਾਨ ਸਾਡੇ ਮੁੱਖ ਮੰਤਰੀ ਪੰਜਾਬ ਹੈ, ਕੀ ਕਹਿੰਦੇ ਹੋ ਮੁੱਖ ਮੰਤਰੀ ਸਾਹਿਬ ਨੂੰ, ਕੀ ਕਹਿਣਾ ਚਾਹੁੰਦੇ ਹੋ?
ਹਾਂ। ਕੀ ਕਹਾਂ ਮੈਂ ਹੁਣ?
ਦੇਖੋ, ਮੈਨੂੰ ਮਾਨ ਸਾਹਿਬ 'ਚ ਮਾਨ ਸਾਹਿਬ 'ਤੇ ਬੜਾ ਵਿਸ਼ਵਾਸ ਹੈ, ਉਹ ਨਾ ਇਨਸਾਫੀ ਨਹੀਂ ਹੋਣ ਦਿੰਦੇ ਕਿਸੇ ਦੇ ਨਾਲ ਵੀ।
ਹੂੰ
ਪਰ ਇਸ ਵੇਲੇ ਉਹਨਾਂ ਦੀ ਸੁਪਰਵਿਜ਼ਨ 'ਚ ਹੀ ਮੇਰੇ ਨਾਲ ਨਾ ਇਨਸਾਫੀ ਹੋ ਰਹੀ ਆ।
ਹੂੰ
ਇਹ ਗੱਲ ਮੈਂ ਉਹਨਾਂ ਤੱਕ ਪਹੁੰਚਾਉਣਾ ਚਾਹੁੰਦਾ ਕਿ ਇਹੋ ਜਿਹੇ ਬੰਦਿਆਂ ਦੇ ਨਕੇਲ ਕੱਸੀ ਜਾਵੇ।
ਸਾਨੂੰ ਆਪਣੇ ਕਾਗਜ਼ ਚਾਹੀਦੇ, ਅਸੀਂ ਅੱਗੇ ਵਾਸਤੇ ਕੁਝ ਕਰੀਏ, ਅਸੀਂ ਵੀ ਰੋਟੀ ਕਮਾ ਕੇ ਖਾਈਏ। ਹੁਣ ਮੇਰੇ ਬੱਚੇ ਆ ਵਿਚਾਰੇ, ਇਹ ਕੀ ਕਰੂੰਗੇ ਮੈਨੂੰ ਦੱਸੋ ਪਹਿਲਾਂ।
ਸਿਰਫ ਪੰਦਰਾਂ ਹਜ਼ਾਰ ਪਿੱਛੇ ਰਜਿਸਟਰੀ ਰੱਖੀ ਹੋਈ ਹੈ।
ਹਾਂਜੀ, ਬਸ ਇਹੀ ਰਹਿ ਰਹੇ ਆ ਕਿ ਜਿਹਨੂੰ ਗਲੀ ਮੁਹੱਲੇ ਨੂੰ ਪੁੱਛ ਲਓ, ਸਭ ਨੂੰ ਪਤਾ, ਜਿੰਨੇ ਸਾਡੇ ਹਰਿਆਣੇ ਕੇ ਬੰਦੇ ਆ ਸਾਰਿਆਂ ਨੂੰ ਪਤਾ।
ਹੂੰ
ਅਸੀਂ ਸੋਲ ਕੀਤੀ ਹੋਈ, ਸਾਰਿਆਂ ਨੂੰ ਕਿਹਾ ਹੋਇਆ ਬਈ ਇਹ ਪੁੱਛਦੇ ਕਿ ਕੀ ਲੈਣ ਆਂਦਾ ਏ, ਮੈਂ ਕਿਹਾ ਕਿਸ਼ਤ ਲੈਣ ਆਂਦਾ, ਪੈਸੇ ਲੈਣ ਆਂਦਾ, ਇੰਨੇ ਮੈਂ ਉਸ ਦਿਨ ਦਿੱਤੇ। ਸਾਰੇ ਮੈਂ ਮੁਹੱਲੇ ਨੂੰ ਦੱਸਿਆ ਹੋਇਆ ਆਪਣੇ, ਸਭ ਨੂੰ ਪਤਾ।
ਹੂੰ
ਲੈ ਮੈਂ ਹੁਣੇ ਬੁਲਾ ਦੂੰ ਜਨਾਨੀਆਂ ਨੂੰ, ਸਭ ਨੂੰ ਪਤਾ ਵੀ ਇੰਨੇ ਪੈਸੇ ਇਹਦੇ ਜਾ ਲਈਏ। ਸਿਰਫ ਪੰਦਰਾਂ ਹਜ਼ਾਰ ਰੁਪਏ ਨੂੰ ਦੇਣ ਗਏ ਸੀ, ਆਪਣੇ ਕਾਗਜ਼ ਵਾਪਿਸ ਲੈਣ ਗਏ ਸੀ ਬਸ।
ਹੂੰ
ਕਹਿੰਦਾ ਪੰਜ ਲੱਖ ਹੋਰ ਦੇਣੇ, ਪੰਜ ਤਾਂ ਫਿਰ ਇੱਕ ਸੱਤਰ ਆ ਗਏ, ਫਿਰ ਇੱਕ ਇੱਕ ਲੱਖ ਤੀਹ ਹਜ਼ਾਰ ਆ ਗਏ।
ਤੁਹਾਡੇ ਕੋਲ ਕੁਝ ਲਿਖਤ ਹੈਗੀ ਤੁਸੀਂ ਇੰਨਾ ਰੁਪਈਆ ਲਿੱਤਾ ਹੈ? ਤੁਹਾਡੇ ਕੋਲ ਕੁਝ ਲਿਖਤ ਹੈ ਤੁਸੀਂ ਰੁਪਈਆ ਲਿੱਤਾ ਕਾਹਦਾ ਇੰਨਾ?
ਇਹ ਢਾਈ ਲੱਖ ਰੁਪਏ ਲਿੱਤਾ ਸੀਗਾ, ਮੈਨੂੰ ਲੋੜ ਸੀਗੀ ਉਸ ਵੇਲੇ, ਕੋਈ ਕੰਮਕਾਰ ਦੀ ਸਮੱਸਿਆ ਸੀਗੀ, ਤਾਂ ਢਾਈ ਲੱਖ ਰੁਪਇਆ ਬਿਨਾਂ ਵਿਆਜ ਤੋਂ ਲੈ ਲਿਆ ਸੀ।
ਹੂੰ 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 ਹੂੰ
ਕੋਈ ਵਿਆਜ ਨਹੀਂ, ਕੋਈ ਗੱਲ ਨਹੀਂ ਹੋਈ। ਕਹਿੰਦਾ ਰਿਸ਼ਤੇਦਾਰੀ ਦੀ ਗੱਲ ਹੈ, ਕਹਿੰਦੇ ਅੰਕਲ ਜੀ ਆਪਣੀ ਤਾਂ ਤੁਸੀਂ ਇੱਦਾਂ ਹੀ ਯੂਜ ਕਰ ਲਓ, ਫਿਰ ਮੈਨੂੰ ਮੋੜ ਦਿਓ। ਉਸ ਤੋਂ ਬਾਅਦ ਜੀ ਥੋੜ੍ਹੇ ਦਿਨਾਂ ਬਾਅਦ ਆਪਣੇ ਹਾਲਾਤ ਹੋਰ ਜ਼ਿਆਦਾ ਵਿਗੜ ਗਏ। ਹਾਲਾਤ ਇੰਨੇ ਕੁ ਵਿਗੜ ਗਏ, ਆਪਾਂ ਰੋਟੀ ਤੋਂ ਵੀ ਅਵਾਜ਼ਾਰ ਹੋ ਗਏ ਸੀਗੇ। ਫਿਰ ਥੋੜ੍ਹੇ ਦਿਨਾਂ ਬਾਅਦ ਮੈਂ ਸੋਨਾ ਸਾਨਾ ਵੇਚ ਬੂਚ ਕੇ ਥੋੜ੍ਹਾ ਬਹੁਤਾ ਇਹਨੂੰ ਦੋ ਲੱਖ ਇਕਿਆਸੀ ਹਜ਼ਾਰ ਤਿੰਨ ਵਾਰੀ 'ਚ ਦੇ ਦਿੱਤਾ।
ਪਹਿਲਾਂ ਲੱਖ ਦਿੱਤਾ, ਫਿਰ ਤੀਹ
ਇੱਦਾਂ ਹੀ ਕਰਦੇ ਕਰਦੇ ਫਿਰ ਕਦੀ ਵੀਹ ਦੇ ਦਿੱਤੇ, ਕਦੀ ਦਸ ਦੇ ਦਿੱਤੇ, ਕਦੀ ਪੰਜ ਦੇ ਦਿੱਤੇ, ਇੱਦਾਂ ਕਰਦੇ ਕਰਦੇ ਤਿੰਨ ਲੱਖ ਪੈਂਤੀ ਹਜ਼ਾਰ ਰੁਪਇਆ ਨੂੰ ਦੇ ਚੁੱਕੇ। ਜਦੋਂ ਅਸੀਂ ਪੰਦਰਾਂ ਹਜ਼ਾਰ ਦੇ ਦੇਣ ਵਾਸਤੇ ਗਏ ਇਹਦੇ ਘਰ,
ਹਾਂਜੀ।
ਪੰਦਰਾਂ ਹਜ਼ਾਰ ਦੇਣ ਵਾਸਤੇ ਇਹਦੇ ਘਰ ਗਏ ਕਿ ਭਾਈ ਸਾਡੇ ਪੇਪਰ ਦੇ ਦੇ, ਕਹਿੰਦਾ ਜੀ ਤੁਹਾਡੇ ਵੱਲ ਤਾਂ ਸਾਢੇ ਚਾਰ ਲੱਖ ਹੋਰ ਖੜ੍ਹਾ, ਇੱਦਾਂ ਇਹ ਹੈ ਉਹ, ਤੁਹਾਡੇ ਬੇਟੇ ਨੇ ਤੁਹਾਡੇ ਬੇਟੇ ਨੇ ਲਿੱਤੇ ਹੋਏ ਹੈ ਫਲਾਣਾ।
ਹੂੰ।
ਮੈਂ ਕਿਹਾ ਮੈਂ ਕਿਹਾ ਜੇ ਲਿੱਤੇ ਹੋਏ ਵੀ, ਮੈਂ ਕਿਹਾ ਜਿਹੜਾ ਬੰਦਾ ਚਲਾ ਗਿਆ ਉਹਦੇ ਨਾਮ ਦੇ ਕਾਹਦੇ ਪੈਸੇ?
ਮਤਲਬ ਉਹਨੇ ਲਿੱਤੇ ਨਹੀਂ ਸੀਗੇ। ਹੂੰ।
ਮੈਂ ਕਿਹਾ ਚਲੋ ਮੈਂ ਇਹ ਵੀ ਮੰਨ ਲੈਂਦਾ ਕਿ ਉਹਨੇ ਪੈਸੇ ਲਿੱਤੇ ਸੀਗੇ।
ਤੇ ਉੱਪਰੋਂ ਜਾ ਕੇ ਲੈ ਲਵੇ।
ਮੈਂ ਇੰਨੀ ਗੱਲ ਕਹੀ, ਮੈਂ ਕਿਹਾ ਤੈਨੂੰ ਉੱਪਰ ਜਾਣਾ ਪੈਣਾ
ਹੂੰ।
ਕੋਈ ਉਹਦੇ ਕੋਲ ਪ੍ਰੂਫ ਨਹੀਂ ਹੈਗਾ ਇਸ ਗੱਲ ਦਾ, ਕੋਈ ਪ੍ਰੂਫ ਨਹੀਂ ਹੈਗਾ ਉਹਦੇ ਕੋਲ, ਬਸ ਉਹ ਵੈਸੇ ਹੀ ਬੋਲਦਾ ਵਾ ਮੂੰਹੋਂ ਕਿ ਇੰਨੇ ਪੈਸੇ ਲਿੱਤੇ, ਇੰਨੇ ਪੈਸੇ ਲਿੱਤੇ ਆ।
ਪੈਸੇ ਲੈਣ ਵਾਸਤੇ। ਮੈਂ ਕਿਹਾ ਤੈਨੂੰ
ਪੁਲਿਸ ਵਾਲਿਆਂ ਨੇ ਕਿੰਨੀ ਵਾਰੀ ਕਿਹਾ ਕਿ ਤੂੰ ਕੋਈ ਪ੍ਰੂਫ ਤਾਂ ਲਿਆ ਕੇ ਦੇ, ਪਰ ਉਹ ਕਦੀ ਵੀ ਕੋਈ ਪ੍ਰੂਫ ਨਹੀਂ ਲਿਆ ਕੇ ਲੈ ਕੇ ਆਇਆ।
ਇਸ ਸੋਨੂੰ ਨਾਮ ਦੇ ਫਾਈਨਾਂਸਰ ਤੋਂ ਨਾ ਅਸੀਂ ਪੂਰਾ ਪਰਿਵਾਰ ਇੰਨਾ ਕੁ ਪਰੇਸ਼ਾਨ ਹੋ ਗਏ ਕਿ ਸਾਡਾ ਇਸ ਵੇਲੇ ਸੁਸਾਈਡ ਕਰਨ ਤੋਂ ਇਲਾਵਾ ਹੋਰ ਕੋਈ ਚਾਰਾ ਨਹੀਂ ਹੈ ਸਾਡੇ ਕੋਲ। ਅਸੀਂ ਇਸ ਵੇਲੇ ਮਰਨਾ ਹੀ ਚਾਹੁੰਦੇ ਹਾਂ। ਇਸ ਜ਼ਿੰਦਗੀ ਜੀਣ ਨਾਲੋਂ ਨਾ ਨਾ ਘੁੱਟ ਘੁੱਟ ਕੇ ਜੀਣ ਨਾਲੋਂ ਇੱਕਦਮ ਆਪਣੀ ਜਾਨ ਖਤਮ ਕਰ ਦੇਣਾ ਹੀ ਠੀਕ ਹੈ ਸਾਡੇ ਵਾਸਤੇ।
ਲੇਕਿਨ ਮੈਂ ਚਾਹੁੰਦਾ ਕਿਸੇ ਵਾਸਤੇ ਜਾਨ ਦੇਣੀ ਨਹੀਂ ਚਾਹੀਦੀ। ਪੁਲਿਸ ਬੈਠੀ ਹੈ, ਪੁਲਿਸ ਤੋਂ ਕਾਰਵਾਈ।
ਪੁਲਿਸ ਕੀ ਕਾਰਵਾਈ ਕਰ ਰਹੀ ਹੈ? ਸਾਨੂੰ ਮਹੀਨਾ ਹੋ ਚੱਲਿਆ।
ਬਿਲਕੁਲ, ਇਹ ਉਹ ਪਰਿਵਾਰ ਆ, ਉਹ ਸਤਾਇਆ ਹੋਇਆ ਪਰਿਵਾਰ ਹੈ, ਇੱਕ ਫਾਈਨੈਂਸ ਦੇ ਜ਼ਰੀਏ ਸਤਾਇਆ ਹੋਇਆ ਪਰਿਵਾਰ ਆ, ਜਿਹਨੇ ਜਿਨ੍ਹਾਂ ਕੋਲ ਉਹਨਾਂ ਨੇ ਕੁਛ ਰਕਮ ਲਿੱਤੀ ਸੀ, ਉਹ ਵਾਪਸੀ ਕਰਤੀ, ਲੇਕਿਨ ਉਹਨਾਂ ਦੇ ਜਵਾਨ ਪੁੱਤ ਦੀ ਮੌਤ ਹੋ ਗਈ। ਮੌਤ ਹੋਣ ਤੋਂ ਬਾਅਦ ਵੀ ਉਹ ਮਰੇ ਹੋਏ ਬੰਦੇ ਦੇ ਨਾਮ ਦੇ ਵੀ ਕਹਿੰਦਾ ਉਸਨੇ ਵੀ ਮੇਰੇ ਕੋਲ ਪੈਸੇ ਲਿੱਤੇ। ਜਦੋਂ ਕਿਸ਼ਤਾਂ ਲੈਣ ਆਉਂਦਾ ਸੀ, ਇਹਨਾਂ ਦੇ ਕਹਿਣ ਦੇ ਮੁਤਾਬਿਕ ਉਦੋਂ ਪੈਸਾ ਕੋਈ ਨਹੀਂ ਦੱਸਦਾ ਸੀਗਾ ਕਿ ਤੁਹਾਡੇ ਮੁੰਡੇ ਨੇ ਪੈਸੇ ਲਿੱਤੇ ਆ। ਜੋ ਮੁੰਡਾ ਮਰ ਗਿਆ ਤਾਂ ਉਹਨਾਂ ਦੇ ਨਾਮ ਦੇ ਹੀ ਪੈਸੇ ਕੱਢ ਲਏ। ਲੇਕਿਨ ਪਰਿਵਾਰ ਨੇ ਸਰੇਆਮ ਭਗਵੰਤ ਮਾਨ ਸਾਹਿਬ ਕਹਿ ਦਿੱਤਾ ਵਾ ਕਿ ਜੋ ਤੁਸੀਂ ਸੁਣਿਆ ਕਿ ਅਸੀਂ ਮੌਤ ਨੂੰ ਮੂੰਹੇ ਲਾ ਲਾਂਗੇ, ਕਿਉਂਕਿ ਸਾਡਾ ਹੁਣ ਅੱਗੇ ਕੁਛ ਬਸੇਰਾ ਨਹੀਂ ਹੋ ਰਿਹਾ, ਸਾਨੂੰ ਉਹਨਾਂ ਤੰਗ ਪਰੇਸ਼ਾਨ ਕੀਤਾ ਜਾ ਰਿਹਾ। ਲੇਕਿਨ ਪੁਲਿਸ ਕਮਿਸ਼ਨਰ Ludhiana ਸਾਹਿਬ, ਤੁਹਾਡੇ ਅੱਗੇ ਵੀ ਅਰਦਾਸ ਹੈ, ਇਸ ਪਰਿਵਾਰ ਦੀ ਜਾਨ ਬਚਾਉਣਾ ਤੇ ਉਸ ਫਾਈਨੈਂਸਰ ਉੱਤੇ ਕਾਰਵਾਈ ਕਰਨਾ ਤੁਹਾਡੇ ਹੱਥਾਂ ਦੇ ਵਿੱਚ ਹੈ, ਤਾਂ ਕਿ ਪਰਿਵਾਰ ਵੀ ਕਿਤੇ ਦੁਹਾਈਆਂ ਦੇਵੇ ਕਿ ਸਾਡੀ ਪੰਜਾਬ ਪੁਲਿਸ ਜਿੰਦਾਬਾਦ ਤੇ ਜਿੰਦਾਬਾਦ ਰਹੇਗੀ। ਪੰਡਿਤ ਜੀ ਗੱਲ ਕਰ ਰਹੇ ਹੋ?
ਹਾਂਜੀ ਸਰ।
ਫਾਈਨੈਂਸਰ ਗੱਲ ਕਰ ਰਹੇ ਹੋ ਭਾਜੀ?
ਨਹੀਂ ਜੀ, ਸੋਨੂੰ ਪੰਡਿਤ ਦੀ ਗੱਲ ਕਰ ਰਿਹਾ ਜੀ ਮੈਂ।
ਭਾਜੀ, ਹੈਪੀ ਹੋਣਾ ਦਾ ਤੁਹਾਡਾ ਕੀ ਰੋਲਾ ਹੈਗਾ ਵਾ ਕਿ ਜਿਹੜੇ ਮੁੰਡਾ ਜਿਹਦੀ ਡੈਥ ਹੋ ਗਈ ਸੀ, ਤੁਸੀਂ ਕਿੰਨੇ ਰੁਪਏ ਦਿੱਤੇ ਸੀ ਉਹਨਾਂ ਨੂੰ ਫਾਈਨੈਂਸ ਤੇ?
ਸਾਡੂ ਸੀਗਾ।
ਅੱਛਾ ਜੀ।
ਹਾਂ, ਤੇ ਬਾਕੀ ਤੁਸੀਂ ਆਓ ਕਿਸੇ ਟਾਈਮ ਆ ਕੇ ਨਾ ਫਿਰ ਗੱਲ ਕਰੋ, ਪਤਾ ਤਾਂ ਲੱਗੇਗਾ। ਇੱਕ ਤਰਫਾ ਗੱਲ ਦਾ ਫਾਇਦਾ ਨਹੀਂ ਹੈ, ਜਿੱਥੇ ਮਰਜ਼ੀ ਕੁੱਤੇ ਦੀ ਤਰ੍ਹਾਂ।
ਤੁਹਾਨੂੰ ਤਾਂ ਹੀ ਫੋਨ ਤੁਹਾਨੂੰ ਤਾਂ ਹੀ ਫੋਨ ਮਿਲਾਇਆ, ਸਾਡੇ ਦਫ਼ਤਰ ਆਏ ਹੋਏ ਸੀਗੇ ਆਹ ਸ਼ਖਸ ਤੇ ਤੁਹਾਨੂੰ ਫੋਨ ਤੇ ਰਾਏ ਜਾਣਨਾ ਚਾਹੁੰਦੇ।
ਹਾਂ
ਤੁਹਾਡੀ ਕਿੰਨੇ ਰੁਪਈਏ ਇਹਨਾਂ ਦੇ ਬਣਦੇ ਸੀ ਕੋਲ, ਦੱਸ ਸਕਦੇ ਹੋ?
ਭਾਜੀ, ਮੇਰੇ ਕੋਲੋਂ ਪੰਜ ਲੱਖ ਤੀਹ ਹਜ਼ਾਰ ਲਿੱਤੇ ਹੋਏ ਆ। ਮੈਂ ਕੋਰਟ 'ਚ ਕੇਸ ਆਲਰੇਡੀ ਪ੍ਰੋਸੈਸ ਕਰ ਦਿੱਤਾ ਹੋਇਆ ਵਾ, ਕੋਈ ਦਿੱਕਤ ਹੀ ਨਹੀਂ ਹੈ। ਕੋਰਟ 'ਚ ਜਾਣਗੇ, ਆਪ ਪਤਾ ਲੱਗ ਜੂਗਾ ਇਹਨਾਂ ਨੂੰ। ਮੈਂ ਤਾਂ ਪਤਾ ਸਾਡੂ ਦੇ ਮੂੰਹ ਨੂੰ ਸੋਚਦਾ ਸੀਗਾ ਯਾਰ ਸਾਡੂ ਦਾ ਮੂੰਹ ਹੈ, ਕਾਹਨੂੰ ਗਲਤ ਕੰਮ ਕਰਨੇ ਆ। ਮੈਂ ਦੇਖੋ ਇੰਨੇ ਸਾਲਾਂ ਤੋਂ ਸਾਰਾ ਕੁਝ ਲੈਣ ਦੇ ਬਾਵਜੂਦ, ਬਿਆਨਾਂ ਦੇ ਬਾਵਜੂਦ ਮੈਂ ਕਦੀ ਗਿਆ ਨਹੀਂ। ਮੈਂ ਕਿਹਾ ਯਾਰ ਚੰਗਾ ਨਹੀਂ ਲੱਗਦਾ ਰਿਸ਼ਤੇਦਾਰੀ ਦੇ ਵਿੱਚ।
ਜੀ, ਲੇਕਿਨ ਇਹਨਾਂ ਨੇ ਜਿਹੜੇ
ਤੇ ਆਹ ਬੰਦੇ ਆਹ ਬੰਦੇ ਭਾਜੀ, ਇਹ ਬੰਦੇ ਇਹਨਾਂ ਦੇ ਤੁਸੀਂ, ਮੈਂ ਤੁਹਾਨੂੰ ਇਹਨਾਂ ਦੇ ਰਿਸ਼ਤੇਦਾਰਾਂ ਦੇ ਨੰਬਰ ਦਊਂਗਾ, ਇਹਨਾਂ ਦੇ ਰਿਸ਼ਤੇਦਾਰਾਂ ਦੇ ਨੰਬਰ, ਉਹਨਾਂ ਕੋਲੋਂ ਪੁੱਛੋ ਇਹਨਾਂ ਨੇ ਕੀ ਕੀ ਕੀਤਾ ਲੋਕਾਂ ਨਾਲ।
ਲੇਕਿਨ ਸਰ, ਮੈਂ ਸੋਨੂ ਜੀ ਆਹ ਪੁੱਛਣਾ ਚਾਹੁੰਦਾ, ਜਿਹੜੇ ਇਹਨਾਂ ਨੇ ਵੋਚਰ ਤੁਸੀਂ ਸਾਈਨ ਕੀਤੇ ਸੀ, ਜਿਹੜੇ ਤਿੰਨ ਲੱਖ ਪੰਤਾਲੀ ਹਜ਼ਾਰ ਰੁਪਏ ਇਹਨਾਂ ਨੇ ਅਮਾਉਂਟ।
ਭਾਈ ਤਿੰਨ ਲੱਖ ਤਿੰਨ ਲੱਖ ਤੀਹ ਹਜ਼ਾਰ ਰੁਪਏ ਦੇ ਹੈ ਮੇਰੇ ਕੋਲ, ਮੈਂ ਭਾਜੀ ਡੇਟ ਲਿਖੀ ਹੋਈ ਹੈ, ਤੁਸੀਂ ਦੇਖੋ। ਅੱਛਾ, ਇੱਕ ਚੀਜ਼ ਨੋਟ ਕਰੋ ਭਾਜੀ, ਵਾਊਚਰਾਂ ਤੇ ਡੇਟ ਨੋਟ ਕਰ ਲਓ।
ਜੀ। ਜੀ।
ਡੇਟਾਂ ਤੁਹਾਨੂੰ ਸਾਰੀਆਂ ਮੇਰੇ ਕੋਲ ਲਿਖੀ ਮਿਲਣਗੀਆਂ।
ਜੀ।
ਜੇ ਮੇਰੇ ਮਨ 'ਚ ਵਹਿਮ ਹੁੰਦਾ, ਮੈਂ ਮੁਕਰਦਾ ਕਿਉਂ? ਮੈਂ ਮੁਕਰਦਾ ਹੀ ਨਹੀਂ। ਮੇਰੇ ਕੋਲ ਡੇਟਾਂ ਲਿਖੀਆਂ ਹੋਈਆਂ ਇਹਨਾਂ ਦੇ ਵਾਊਚਰ ਤੋਂ ਡੇਟਾਂ ਮੇਰੇ ਕੋਲ ਕਿੱਦਾਂ ਆਉਣਗੀਆਂ?
ਕੁਛ ਲਿਖ ਸੋਨੂ
ਮੈਂ ਕਿਉਂਕਿ ਵਾਊਚਰ ਤੇ ਸਾਈਨ ਕਰਕੇ ਮੈਂ ਆਪਣੇ ਕੋਲ ਵੀ ਤਾਂ ਨੋਟ ਕਰਦਾ ਸੀਗਾ ਸਰ।
ਅੱਛਾ ਸੋਨੂ ਜੀ, ਜਿਹੜੀ ਲਿਖ ਤੁਸੀਂ ਪੈਸੇ ਦਿੱਤੇ ਸੀਗੇ, ਇਹਨਾਂ ਨੇ ਕਿਸ ਬਿਹਾਫ ਤੇ ਲਿੱਤੇ ਸੀ ਪੈਸੇ? ਤੁਹਾਡੇ ਕੋਲ ਕੁਛ ਲਿਖਤ ਹੈਗੀ ਹੈ ਕਿਸ ਬਿਹਾਫ ਤੇ ਲਿੱਤੇ ਨੇ?
ਸਰ ਹਾਂਜੀ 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 ਬਿਲਕੁਲ ਹੈਗੀ ਹੈ ਸਰ।
ਕਿਸ ਬਿਹਾਫ ਤੇ ਲਿੱਤੇ ਸੀ ਇਹਨਾਂ ਨੇ ਪੈਸੇ?
ਇਹਨਾਂ ਨੇ ਸਰ ਪਹਿਲੇ ਤਾਂ ਕਹਿੰਦੇ ਸੀਗੇ ਵੀ ਅਸੀਂ ਜਿੱਦਾਂ ਕੋਈ ਨਾ ਬੰਦਾ ਆਇਆ ਹੋਇਆ ਸੀ ਇਹਨਾਂ ਦੇ ਘਰੇ, ਉਹ ਬੰਦੇ ਦਾ ਵੀ ਨੰਬਰ ਹੈਗਾ ਆਪਣੇ ਕੋਲ, ਉਹਨਾਂ ਕੋਲੋਂ ਇਹਨਾਂ ਨੇ ਵਿਆਜ ਤੇ ਲਿੱਤਾ ਸੀ, ਆਪਾਂ ਉਹਨਾਂ ਨੂੰ ਲਿਆ ਕੇ ਦਿੱਤੇ ਸੀਗੇ।
ਜੀ। ਜੀ।
ਇਹ ਕਹਿੰਦੇ ਸੀ ਸਾਲ ਦੇ ਵਿੱਚ ਤਾਂ ਮੋੜ ਹੀ ਦੇਵਾਂਗੇ, ਕੋਈ ਦਿੱਕਤ ਨਹੀਂ ਹੈਗੀ, ਜਦ ਤੱਕ ਤੁਸੀਂ ਲਗਾ ਲਓ, ਸਾਲ ਡੇਢ ਸਾਲ 'ਚ ਮੋੜ ਦਾਂਗੇ।
ਜੀ। ਜੀ।
ਫਿਰ ਇਹਨਾਂ ਨੇ ਕੀ ਕੀਤਾ, ਪਹਿਲੇ ਮਹੀਨੇ ਤੋਂ ਹੀ ਬਸ ਅੱਜ ਕਰਾਂਗੇ ਕੱਲ੍ਹ ਕਰਾਂਗੇ, ਮੁੰਡੇ ਨੂੰ ਫੋਨ ਕਰਾਂ, ਅੰਕਲ ਕਹਿੰਦੇ ਮੈਂ ਦਊਂਗਾ, ਅੰਕਲ ਨੂੰ ਕਹਾਂ ਮੁੰਡਾ ਦਊਗਾ, ਇਹੀ ਚੱਲਦਾ ਰਿਹਾ ਪ੍ਰੋਸੈਸ।
ਤੁਹਾਡੀ ਕੋਈ
ਹੁਣ ਇਹ ਹੋਇਆ ਕੀ ਹੈ, ਮੈਂ ਦੱਸਦਾ ਤੁਹਾਨੂੰ ਭਾਜੀ, ਮੇਨ ਰੌਲਾ ਕੀ ਹੈ।
ਜੀ।
ਹੁਣ ਇਹਨਾਂ ਦੇ ਮਿਹਨਤ 'ਚ ਕੋਈ ਦਿੱਕਤ ਨਹੀਂ ਸੀਗੀ, ਸਭ ਕੁਛ ਸਹੀ ਚੱਲਦਾ ਪਿਆ ਸੀਗਾ।
ਜੀ।
ਹੁਣ ਜਦ ਦੇ ਮੁੰਡੇ ਦੀ ਡੈਥ ਹੋਈ ਹੈ ਨਾ, ਹੁਣ ਇਹਨਾਂ ਨੂੰ ਰਿਸ਼ਤੇਦਾਰੀ ਦਾ ਤਾਂ ਰਿਸ਼ਤੇਦਾਰੀ ਇਹਨਾਂ ਦੀ ਵਾਈਫ ਜਿਹੜੀ ਹੈਗੀ ਹੈ, ਮਤਲਬ ਇਹਨਾਂ ਦੀ ਬਹੂ, ਮੁੰਡੇ ਦੀ ਵਾਈਫ, ਉਹ ਉਹਨਾਂ ਨੇ ਦੋ ਸਾਲ ਤੋਂ ਉੱਥੇ ਘਰੇ ਬਿਠਾਈ ਹੋਈ ਹੈ, ਅਗਲੇ ਹੀ ਖਰਚਾ ਚੱਕ ਰਹੇ ਆ, ਇਹਨਾਂ ਨੇ ਇੱਕ ਰੁਪਏ ਦਾ ਉਹ ਨਹੀਂ ਹੈਗਾ ਕਿ ਕੁਛ ਹੋਵੇ।
ਜੀ। ਜੀ।
ਹੁਣ ਵੀ ਅਗਲੇ ਸੋਚ ਰਹੇ ਚਲੋ ਠੀਕ ਹੈ ਯਾਰ, ਕੋਈ ਗੱਲ ਨਹੀਂ ਵੀ ਚਲੋ ਚੰਗਾ ਨਹੀਂ ਲੱਗਦਾ, ਰਿਸ਼ਤੇਦਾਰੀ ਬਣੀ ਰਹੇ ਵਗੈਰਾ, ਹੋਰ ਵੀ ਗੱਲਬਾਤ ਸੋਚੀ ਸੀਗੀ, ਬਟ ਇਹਨਾਂ ਨੇ ਹੁਣ ਮਤਲਬ ਰਿਸ਼ਤੇਦਾਰੀ ਰੱਖਣੀ ਨਹੀਂ, ਉਸ ਕਰਕੇ ਉਹਨੇ ਸਾਰੇ ਪਾਸੇ ਉਲਟਾ ਪਾ ਰਹੇ ਬੇਸਿਕਲੀ ਪ੍ਰੋਸੈਸ ਆਪਣਾ।
ਜੀ। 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 ਨਹੀਂ ਲੇਕਿਨ ਬਾਈ ਜੀ, ਜੇ ਤੁਸੀਂ ਕੋਈ ਆਪਣੀ ਫਾਈਨੈਂਸ ਕੰਪਨੀ, ਇਹਨਾਂ ਨੇ ਕਿਹਾ ਕਿ ਫਾਈਨੈਂਸ ਦਾ ਕੰਮ ਕਰਦੇ, ਫਾਈਨੈਂਸ ਕੰਪਨੀ ਕੋਈ ਰਜਿਸਟਰਡ ਹੈਗੀ ਆਪਣੀ?
ਭਾਜੀ ਮੈਂ ਫਾਈਨਾਂਸ ਤਾਂ ਕਰਦਾ ਹੀ ਨਹੀਂ, ਇਹ ਤਾਂ ਕੁਛ ਵੀ ਇਹਨਾਂ ਦੇ ਕਹਿਣਾ ਥੋੜ੍ਹੀ ਹੋ ਜਾਊਗਾ। ਮੈਂ ਫਾਈਨਾਂਸ ਦਾ ਕੰਮ ਕਰਦਾ, ਮੈਂ ਪੰਜਾਹ ਬੰਦੇ ਨੂੰ ਥੋੜ੍ਹੀ ਮੈਂ ਪੈਸੇ ਦਿੱਤੇ ਹੋਏ ਕਿ ਮੈਂ ਪੰਜਾਹ ਦਿੱਤੇ ਹੋਏ ਆ। ਇੱਕ ਸਾਡੂ ਸੀਗਾ ਮੇਰਾ, ਸ਼ਰਾਬੀ ਕਬਾਬੀ ਸੀਗਾ, ਮੈਂ ਫਿਰ ਵੀ ਉਹਦੇ ਹੈਲਪ ਕੀਤੀ ਕਿ ਚੱਲ ਯਾਰ ਬੰਦਾ ਸੁਧਰੇਗਾ, ਆਪਾਂ ਨਾਲ ਚੱਲਾਂਗੇ, ਕੁਛ ਵੀ ਕਰਾਂਗੇ। ਫਾਈਨਾਂਸਰ ਨੂੰ ਮੈਂ ਕੋਈ ਮਤਲਬ ਕੋਈ ਥੋੜ੍ਹੀ ਲਾਇਆ ਕਿ ਬੋਰਡ ਲਾਏ ਹੋਏ ਮੈਂ ਜਾਂ ਤਾਂ ਲੋਕਾਂ ਨੂੰ ਪੈਸੇ ਦਿੰਦਾ ਵਾ।
ਲੇਕਿਨ ਨਹੀਂ ਨਹੀਂ ਭਾਜੀ, ਜਿਹੜੀ ਇੱਕ ਸੋਨੂ ਜੀ, ਜਿਹੜੀ ਇੱਕ ਤੁਹਾਡੇ ਕੋਲ ਕੈਸ਼ ਵੋਚਰ ਕਾਪੀ ਜਿਹੜੀ ਦੇ ਕੇ ਜਿਹੜੇ ਸਾਈਨ ਕੀਤੇ ਗਏ ਨੇ, ਇਹ ਕੈਸ਼ ਵੋਚਰ ਕਾਪੀ ਫਿਰ ਕਿੱਥੋਂ ਅਵੇਲੇਬਲ ਕਰਾਈ ਸੀ?
ਫਾਈਨਾਂਸਰ ਦਾ ਆਪਣਾ ਕੰਮ ਹੀ ਨਹੀਂ ਹੈਗਾ ਜੀ।
ਬਾਹਰੋਂ ਪਰਚੇਜ਼ ਕੀਤੀ ਸੀਗੀ?
ਭਾਜੀ ਕੈਸ਼ ਵੋਚਰ ਕਾਪੀ ਇਹਨਾਂ ਨੇ ਖੁਦ ਲੈ ਕੇ ਆਏ, ਮੇਰੇ ਤੋਂ ਤਾਂ ਸਾਈਨ ਕਰਾਉਂਦੇ ਰਹੇ ਇਹ, ਮੇਰੀ ਥੋੜ੍ਹੀ ਕਾਪੀ ਹੈ, ਇਹਨਾਂ ਕੋਲ ਕਾਪੀ ਹੈ।
ਜੀ, ਇਹਨਾਂ ਨੇ ਲੈ ਕੇ ਦਿੱਤੀ ਤੁਹਾਨੂੰ?
ਇਹਨਾਂ ਨੇ ਤਾਂ ਕਹਿੰਦੇ ਨਾ, ਮੈਂ ਦੱਸਦਾ ਭਾਜੀ, ਇਹਨਾਂ ਨੇ ਦੋ ਦੋ ਸਵਾ ਦੋ ਲੱਖ ਮੈਨੂੰ ਪਹਿਲੇ ਹੀ ਦੇ ਦਿੱਤਾ ਸੀਗਾ, ਉਸ ਉਹਦੇ ਤਾਂ ਕੋਈ ਵਾਊਚਰ ਕਾਪੀ ਨਹੀਂ ਸੀਗੀ।
ਜੀ। ਜੀ।
ਫਿਰ ਇਹਨਾਂ ਦਾ ਫੋਨ ਇੱਕ ਦਿਨ ਆਇਆ, ਕਹਿੰਦਾ ਯਾਰ ਮੇਰੇ ਕੋਲ ਕੀ ਹੋਊਗਾ, ਮੈਂ ਕਿਹਾ ਲਿਖਾ ਲਓ ਮੇਰੇ ਤੋਂ, ਭਾਵੇਂ ਮੈਂ ਕਿਹੜਾ ਮੁਕਰਨਾ ਕਿਸੇ ਚੀਜ਼ ਤੋਂ।
ਜੀ।
ਜਦੋਂ ਇਹਨਾਂ ਨੇ ਕਿਹਾ ਸਾਰਾ, ਮੈਂ ਮਤਲਬ ਦੋ ਹਜ਼ਾਰ ਬਾਈ ਦੇ ਵਿੱਚ ਸਾਰਾ ਦੋ ਹਜ਼ਾਰ ਵੀਹ ਦੀ ਵੀ ਐਂਟਰੀਆਂ ਪਾਈਆਂ ਆਪਾਂ।
ਜੀ।
ਮੈਂ ਕਿਹਾ ਚੱਲ ਕੋਈ ਦਿੱਕਤ ਨਹੀਂ ਹੈਗੀ, ਗੋਲਡ ਲੋਨ ਲੈ ਕੇ ਇਹਨਾਂ ਨੇ ਮੈਨੂੰ ਪੈਸੇ ਦਿੱਤੇ ਸੀ ਭਾਜੀ ਦੋ ਹਜ਼ਾਰ ਉੱਨੀ 'ਚ, ਐਂਟਰੀ ਪਾਈ ਹੋਈ ਆਪਾਂ ਦੋ ਹਜ਼ਾਰ ਇੱਕੀ ਦੇ ਵਿੱਚ।
ਜੀ।
ਕਿਉਂ? ਕਿਉਂਕਿ ਮੈਂ ਕਿਹੜਾ ਮੁਕਰਨਾ ਸੀਗਾ, ਆਪਣੇ ਮਨ 'ਚ ਕੋਈ ਬੈਰ ਹੀ ਨਹੀਂ ਹੈਗਾ।
ਲੇਕਿਨ ਸੋਨੂ ਨਹੀਂ ਸੋਨੂ ਜੀ, ਇਹ ਹੁਣ ਪਰਿਵਾਰ ਮੀਡੀਆ ਸਾਹਮਣੇ ਸਾਹਮਣੇ ਆਇਆ ਸੀਗਾ ਤੇ ਪਰਿਵਾਰ ਕਹਿ ਰਿਹਾ ਕਿ ਅਸੀਂ ਇੰਨੇ ਪਰੇਸ਼ਾਨ ਆ, ਤਿੰਨਾਂ ਨੇ ਹੁਣ ਜੀਣਾ ਨੀਗਾ, ਮੌਤ ਨੂੰ ਕਬੂਲ ਕਰ ਲੈਣਾ ਵਾ, ਕਿ ਸਾਨੂੰ ਇਸ ਫਾਈਨੈਂਸਰ ਵੱਲੋਂ ਬੜਾ ਦੁਖੀ ਕੀਤਾ ਜਾ ਰਿਹਾ।
ਠੀਕ ਹੈ ਭਾਜੀ, ਦੇਖੋ ਮੈਂ ਦੱਸਦਾ ਤੁਹਾਨੂੰ, ਆਹ ਚੀਜ਼ ਤਾਂ ਮੈਂ ਵੀ ਕਰ ਸਕਦਾ ਵਾਂ, ਕੋਈ ਵੱਡੀ ਗੱਲ ਨਹੀਂ ਮੇਰੇ ਲਈ। ਦੇਖੋ ਜਿਹੜੀ ਚੀਜ਼ ਸਹਿਜ ਹੈ, ਠੀਕ ਹੈ, ਆਪਾਂ ਕੋਈ ਚੀਜ਼ ਕਰਦੇ ਹਾਂ, ਐਦਾਂ ਮੌਤ ਦੀ ਧਮਕੀ ਦੇਣੀ ਆ, ਉਹ ਕਰਨੀ ਆ, ਇਹ ਇਹ ਕੋਈ ਮਤਲਬ ਅੱਛੀ ਚੀਜ਼ ਨਹੀਂ ਹੈਗੀ।
ਜੀ। ਜੀ।
ਇਹਨਾਂ ਨੂੰ ਦੇਖਣਾ ਇਹ ਚਾਹੀਦਾ ਕਿ ਇੱਕ ਬੰਦੇ ਨੇ ਦੋ ਹਜ਼ਾਰ ਪੰਦਰਾਂ 'ਚ ਪੈਸੇ ਦਿੱਤੇ, ਭਾਜੀ ਅੱਜ ਦੋ ਹਜ਼ਾਰ ਤੇਈ ਹੈ, ਤੁਸੀਂ ਦੱਸੋ ਆਪਣੇ ਕਿਸੇ ਰਿਸ਼ਤੇਦਾਰ ਨੂੰ ਕਿੰਨੇ ਪੈਸੇ ਤੇ ਕਿੱਦਾਂ ਦਿੱਤੇ ਹੋਊਗੇ ਪੈਸੇ?
ਜੀ।
ਤੁਸੀਂ ਆਪ ਸੋਚੋ, ਤੁਸੀਂ ਕਿਸੇ ਰਿਸ਼ਤੇਦਾਰ ਨੂੰ ਢਾਈ ਲੱਖ ਰੁਪਈਆ, ਸਾਢੇ ਤਿੰਨ ਲੱਖ ਰੁਪਈਆ ਅੱਜ ਨੌ ਸਾਲ ਦਸ ਸਾਲ ਉਹਨੂੰ ਹੋ ਗਏ ਆ।
ਮਤਲਬ ਤੁਸੀਂ ਕਿਸੇ ਵੀ ਵਿਆਜ, ਤੁਸੀਂ ਇਹਦੀ ਵਿਆਜ ਨਹੀਂ ਲਿੱਤੀ ਕੋਈ ਵੀ?
ਕੌਣ ਕੁਹਾੜੀ ਜਾਂਦਾ ਵਾ ਦੱਸੋ? ਭਾਜੀ ਇੱਕ ਰੁਪਿਆ ਦੇਖ ਲਓ, ਟੋਟਲ ਪੈਸਾ ਆਹੀ ਦਿੱਤਾ ਇਹਨਾਂ ਨੇ ਮੈਨੂੰ ਜੋ ਦਿੱਤਾ, ਕੋਈ ਵਿਆਜ ਨਹੀਂ, ਕੋਈ ਵੱਟਾ ਨਹੀਂ। ਜਾਂ ਤਾਂ ਕਹਿਣ ਨਾ ਵੀ ਚਾਰ ਸਾਲ ਵਿਆਜ ਦਿੱਤਾ, ਦੋ ਸਾਲ ਵਿਆਜ ਦਿੱਤਾ, ਇੱਕ ਦਿਨ ਵਿਆਜ ਨਹੀਂ ਆਇਆ ਆਪਣੇ ਕੋਲ ਭਾਜੀ।
ਨਹੀਂ, ਲੇਕਿਨ ਸੋਨੂ ਜੀ, ਇਹਦੇ ਵਿੱਚ ਆਹ ਗੱਲ ਆ ਜਾਂਦੀ ਹੈ ਕਿ ਚਲੋ ਤੁਸੀਂ ਕੁੱਲ ਟੋਟਲ ਅਮਾਉਂਟ ਤੁਹਾਡੇ ਕਹਿਣ ਦੇ ਮੁਤਾਬਿਕ ਸਾਢੇ ਪੰਜ ਲੱਖ ਰੁਪਈਆ,
ਪੰਜ ਲੱਖ ਤੀਹ ਹਜ਼ਾਰ ਰੁਪਇਆ ਭਾਜੀ ਟੋਟਲ। ਮੇਰੇ ਕੋਲ ਤੇਰੇ ਪੈਂਤੀ ਆਇਆ, ਮੈਂ ਮੁੱਕਰਿਆ ਨਹੀਂ ਉਸ ਚੀਜ਼ ਤੋਂ ਕਦੀ ਵੀ।
ਨਹੀਂ
ਇਹਨਾਂ ਦੇ ਮਾਮਾ ਜੀ ਆਏ, ਉਹਨਾਂ ਦੇ ਕਰਕੇ ਮੈਂ ਕਿਹਾ ਭਾਜੀ ਤੁਸੀਂ ਚਲੋ ਆਏ ਹੋ ਇੰਨੀ ਦੂਰੋਂ, ਤੀਹ ਹਜ਼ਾਰ ਰੁਪਏ ਮੈਂ ਹੋਰ ਘੱਟ ਕਰ ਦੂੰਗਾ, ਕੋਈ ਗੱਲ ਨਹੀਂ, ਤੁਸੀਂ ਮੇਰੇ ਮਾਮੇ ਵਰਗੇ ਹੀ ਹੋ, ਕੋਈ ਤਾਂ ਗੱਲ ਨਹੀਂ ਹੈਗੀ।
ਨਹੀਂ ਸੋਨੂ ਜੀ, ਮੈਂ ਅਗਰ ਕਿਸੇ ਨੂੰ ਸੌ ਰੁਪਇਆ ਮਤਲਬ ਦਸ ਹਜ਼ਾਰ ਰੁਪਏ ਵੀ ਦੇਵਾਂ, ਉਹਦੀ ਵੀ ਮੈਂ ਲਿਖਤ ਕਰਾਊਂਗਾ, ਚਾਹੇ ਰਿਸ਼ਤੇਦਾਰੀ ਹੋਵੇ ਜਾਂ ਜਿਹੜੀ ਮਰਜ਼ੀ ਚੀਜ਼ ਹੋਵੇ। ਤੁਸੀਂ ਇਹਨਾਂ ਕੋਈ ਲਿਖਤ ਨਹੀਂ ਕਰਾਈ?
ਭਾਜੀ ਸਾਰਾ ਕੁਛ ਹੈਗਾ, ਮੈਂ ਤੁਹਾਨੂੰ ਕਹਿ ਤਾਂ ਰਿਹਾ, ਹੁਣ ਫੋਨ 'ਤੇ ਮੈਂ ਦਿਖਾਉਣ ਤਾਂ ਰਿਹਾ, ਆਪਣੇ ਕੋਲ ਤਾਂ ਸਾਰਾ ਕੁਛ ਹੈਗਾ।
ਜੀ
ਮੈਂ ਚੌਂਕੀ ਵੀ ਇਹਨਾਂ ਨੇ ਹੁਣ ਕੰਪਲੇਂਟ ਲਿਖਾਈ ਸੀਗੀ ਆਪਣੀ ਕਿ ਬਈ ਇਹ ਚੌਂਕੀ ਆ ਕਰ ਲਿਆ, ਉਹ ਕਰ ਲਿਆ, ਮੈਂ ਉੱਥੇ ਵੀ ਇਹੀ ਗੱਲ ਕਹੀ ਹੈ ਜਿੱਥੇ ਦੁਕਾਨ ਲੋੜ, ਮੈਂ ਕਿਹਾ ਮੇਰੇ ਕੋਲ ਸਾਰਾ ਕੁਛ ਹੈ ਭਾਜੀ, ਮੈਂ ਕਿਹੜਾ ਬੱਚਾ ਹੈਗਾ ਥੋੜ੍ਹੀ ਵੀ ਸਾਰਾ ਕੁਛ ਇਹਨਾਂ ਨੇ ਦਿੱਤਾ, ਸਾਰਾ ਕੁਛ ਦਿੱਤਾ ਆ, ਲੇਕਿਨ ਹੁਣ ਮਨ ਦੇ ਵਿੱਚ ਮੈਂ ਨਾ ਉਹਦਾ ਕੀ ਜਾਣਾ।
ਜੀ ਜੀ ਜੀ
ਚੌਂਕੀ ਵਾਲੇ ਮੈਨੂੰ ਧਮਕੀ ਦਿੰਦੇ ਇਸ ਚੀਜ਼ ਦੀ, ਮਰ ਜਾਊਗਾ ਤੁਹਾਡੇ ਨਾਲ ਲਾ ਜਾਊਗਾ। ਮੈਂ ਕਿਹਾ ਯਾਰ ਇੱਦਾਂ ਦੱਸੋ ਮਰਨ ਦੇ ਚੱਕਰ 'ਚ ਮੈਂ ਹੁਣ ਕੀ ਕਰੂੰਗਾ, ਆਪਣਾ ਪਰਿਵਾਰ ਥੋੜ੍ਹੀ ਬਰਬਾਦ ਕਰੂੰਗਾ ਸਰ ਮੈਂ।
ਨਹੀਂ ਬਿਲਕੁਲ, ਮੈਂ ਮੈਂ ਵੀ ਇਹਨਾਂ ਨੂੰ ਇਹੀ ਗੱਲ
ਜਿਹੜੀ ਜਾਇਜ਼ ਗੱਲ ਹੋਵੇ ਉਹ ਗੱਲ ਕਰੇ। ਮੈਂ ਮੈਂ ਹਮੇਸ਼ਾ ਨਾਲ ਰਿਹਾ ਸਰ ਇਹਨਾਂ ਦੇ, ਨੌ ਸਾਲ ਤੋਂ ਦੇਖੋ ਪੈਸਾ ਲਿੱਤਾ ਆ, ਦੋ ਹਜ਼ਾਰ ਪੰਦਰਾਂ ਤੋਂ ਲੈ ਕੇ ਉੱਨੀ ਤੱਕ ਦੀ ਐਂਟਰੀ ਦੇਖੋ ਤੁਸੀਂ ਹੈਗੀ ਇਹਨਾਂ ਕੋਲ।
ਨਹੀਂ ਸੋਨੂ ਜੀ, ਨਹੀਂ ਸੋਨੂ ਜੀ, ਅਸੀਂ ਵੀ ਇਹਨਾਂ ਨੂੰ ਆਹੀ ਸਲਾਹ ਦਿੱਤੀ ਹੈ, ਮਰਨਾ ਕੋਈ ਮਕਸਦ ਨਹੀਂ ਹੈਗਾ, ਮਰਨ ਨਾਲ ਕੋਈ ਮਾਮਲੇ ਸੋਲਵ ਨਹੀਂ ਹੁੰਦੇ। ਲੇਕਿਨ ਜੋ ਵੀ ਹੈ ਤੁਹਾਡਾ, ਜੋ ਵੀ ਇਹਨਾਂ ਦਾ ਮੈਟਰ ਹੈਗਾ, ਉਹਨੂੰ ਆਪਾਂ ਕਵਾਂਗੇ ਕਿ ਉਹਨੂੰ ਬੈਠ ਕੇ ਈਜ਼ੀਲੀ ਤਰੀਕੇ ਨਾਲ ਸੋਲਵ ਆਊਟ ਕੀਤਾ ਜਾਵੇ, ਕਿਉਂਕਿ ਪਰਿਵਾਰ ਬੜਾ ਡਿਪਰੈਸ਼ਨ ਹੈ।
ਭਾਜੀ ਮੇਰੀ ਬਿਸ਼ੂ ਜੀ, ਬਿਸ਼ੂ ਜੀ ਮੈਂ ਤੁਹਾਨੂੰ ਦੇਖੋ ਤੁਸੀਂ ਮੈਨੂੰ ਜਾਣਦੇ ਹੋ ਬਾਈ ਫੇਸ, ਮੈਂ ਵੀ ਤੁਹਾਨੂੰ ਜਾਣਦਾ ਵਾਂ, ਆਪਾਂ ਬੜੇ ਅੱਛੇ ਕਿਸੇ ਟਾਈਮ ਆਪਣੇ ਸੰਬੰਧ ਰਹੇ ਆ।
ਜੀ ਜੀ
ਮੈਂ ਉਸ ਪਾਸੇ ਕਦੀ ਗਿਆ ਨਹੀਂ ਕਿ ਮੈਂ ਗਲਤ ਕਰਾਂ।
ਜੀ ਜੀ
ਅਦਰਵਾਈਜ਼ ਮੇਰੇ ਕੋਲ ਤਾਂ ਭਾਈ ਜਦੋਂ ਇਹਨਾਂ ਨੇ ਦੋ ਹਜ਼ਾਰ ਪੰਦਰਾਂ 'ਚ ਬਿਆਨਾ ਲਿਖਿਆ ਸੀਗਾ, ਚਾਰ ਸਾਲ ਇਹਨਾਂ ਨੇ ਮੈਨੂੰ ਇੱਕ ਰੁਪਇਆ ਨਹੀਂ ਰਿਟਰਨ ਕੀਤਾ।
ਜੀ
ਮੈਂ ਉਦੋਂ ਉਦੋਂ ਵੀ ਚਾਹੁੰਦਾ ਆਪਣੇ ਕੇਸ ਲੜ ਸਕਦਾ, ਲੇਕਿਨ ਮੇਰੀ ਰਿਸ਼ਤੇਦਾਰੀ ਸੀ ਮੇਰੀ ਸਾਲੀ ਸਾਡੂ ਕਿ ਯਾਰ ਚੰਗਾ ਨਹੀਂ ਲੱਗਦਾ ਮੈਂ ਲੜੂੰਗਾ ਸਾਲਾ ਚਾਰ ਲੋਕਾਂ ਦੇ ਵਿੱਚ।
ਜੀ ਜੀ
ਇਹਨਾਂ ਦੇ ਜਦੋਂ ਪੰਗੇ ਪਏ ਆ, ਇਹਨਾਂ ਦੇ ਮੁੰਡੇ ਨੇ ਫਾਂਸੀ ਲਾਈ, ਇਹ ਸੀ ਐਮ ਸੀ 'ਚ ਪਏ ਆ ਉੱਥੇ ਪੰਦਰਾਂ ਦਿਨ, ਮੈਂ ਰਾਤਾਂ ਨੂੰ ਨਾਲ ਰਿਹਾ ਵਾਂ, ਪੁੱਛ ਲਓ ਭਾਵੇਂ ਤੁਹਾਡੇ ਸਾਹਮਣੇ ਬੈਠੇ ਆ।
ਜੀ ਜੀ ਜੀ
ਮੈਂ ਜਦੋਂ ਇੱਜ਼ਤ ਇੰਨੀ ਕੀਤੀ ਭਾਜੀ, ਅੱਜ ਮੈਂ ਇਹਨਾਂ ਦੇ ਮਾਮਾ ਜੀ ਆਏ, ਕਹਿੰਦੇ ਬੇਟੇ ਤੇਰਾ ਕੀ ਹੈਗਾ ਵਾ? ਮੈਂ ਕਿਹਾ ਅੰਕਲ ਜੀ ਦੋ ਮੇਰਾ ਸ਼ੌਕ ਨਾਲ ਸੀਗਾ ਦੋ ਢਾਈ ਲੱਖ ਦਾ ਹਿਸਾਬ, ਜਿਹਦੇ ਚੱਕਰ 'ਚ ਉਹਨੇ ਮੈਨੂੰ ਗੱਡੀ ਦਿੱਤੀ ਸੀ ਆਪਣੀ, ਐ ਐ ਅੰਕਲ ਜੀ ਨੂੰ ਵਾਪਸ ਲੈ ਕੇ ਦਿੱਤੀ ਸੀ ਮੈਂ ਗੱਡੀ ਚਾਬੀ।
ਜੀ ਜੀ
ਮੈਂ ਕਿਹਾ ਅੰਕਲ ਮੈਨੂੰ ਨਾ ਤਾਂ ਗੱਡੀ ਚਲਾਉਣੀ ਆਉਂਦੀ ਨਾ ਮੈਂ ਰੱਖਣੀ ਆ, ਫੜੋ ਤੁਹਾਡੀ ਚਾਬੀ, ਇਹਨਾਂ ਕੋਲ ਮੈਨੂੰ ਪੈਸੇ ਦਵਾ ਦਿਓ।
ਜੀ
ਉਹ ਕਹਿੰਦੇ ਕੋਈ ਗੱਲ ਨਹੀਂ ਬੇਟੇ, ਆਪਸ 'ਚ ਨਾ ਲੜੋ, ਆਪਾਂ ਕਰ ਲਾਂਗੇ।
ਜੀ
ਮੈਂ ਕਿਹਾ ਉਹ ਮਰ ਗਿਆ, ਉਹਦੇ ਮੈਂ ਪੈਸੇ ਨਹੀਂ ਜੋੜਨੇ ਕੋਈ ਵੀ, ਜਿਹੜੇ ਤੁਸੀਂ ਪੈਸੇ ਲਿੱਤੇ ਹੋਏ ਪੰਜ ਲੱਖ ਤੀਹ ਹਜ਼ਾਰ ਉਹ ਦੇ ਦਿਓ ਜਾਇਜ਼ ਜਾਇਜ਼। ਬੰਦਾ ਕਹਿੰਦਾ ਇਹਨਾਂ ਦਾ ਮਾਮਾ ਕਹਿੰਦਾ ਬਹੁਤ ਵਧੀਆ ਗੱਲ ਕਰ ਰਿਹਾ ਬੇਟੇ ਤੂੰ, ਤੇ ਇੱਕ ਨੱਬੇ ਬੰਦੇ ਕਹਿੰਦਾ ਤੂੰ ਮੇਰਾ ਕੀ ਡਿਮਾਂਡ ਰੱਖੇਗਾ?
ਨਹੀਂ
ਮੈਂ ਕਿਹਾ ਮਾਮਾ ਜੀ ਤੁਹਾਡਾ ਮਾ- ਮਾਮਾ ਆਇਆ, ਮੇਰਾ ਮਾਮਾ ਆਇਆ, ਇੱਕੋ ਗੱਲ ਹੈ।
ਜੀ
ਅਸ਼ੋਕ ਦੇ ਮਾਮੇ ਨੂੰ ਮੈਂ ਕਿਹਾ ਆਪਣਾ ਮਾਮਾ ਸਮਝਿਆ, ਤੀਹ ਹਜ਼ਾਰ ਤੁਹਾਡੇ ਕਰਕੇ ਮਾਮਾ ਜੀ ਛੱਡੋ ਕੋਈ ਗੱਲ ਨਹੀਂ, ਤੁਸੀਂ ਇੱਕ ਸੱਠ ਦਵਾ ਦਿਓ, ਮੈਂ ਤਾਂ ਵੀ ਨਿਬੇੜਦਾ ਵਾਂ।
ਜੀ ਜੀ
ਮੇਰੇ ਸਹੁਰਾ ਸਾਹਿਬ ਬੈਠੇ ਸੀਗੇ, ਇਹ ਵਿਦਕ ਗਏ ਇੱਕਦਮ, ਇੰਨਾ ਨਹੀਂ ਦਿੰਦੇ ਸੀ, ਉਹਨਾਂ ਨਹੀਂ ਦਿੰਦੇ। ਸਹੁਰਾ ਸਾਹਿਬ ਸੀਗੇ ਬੈਠੇ, ਕਹਿੰਦੇ ਰਿਸ਼ਤੇਦਾਰੀ ਰੱਖਣੀ ਆਪਾਂ, ਖਰਾਬ ਨਾ ਕਰੋ, ਮੇਰੀ ਗੱਲ ਮੰਨੇਗਾ?
ਜੀ
ਇਹਨਾਂ ਦੇ ਮਾਮਾ ਜੀ ਤੋਂ ਤੁਸੀਂ ਕਨਫਰਮ ਵੀ ਕਰ ਸਕਦੇ ਹੋ, ਨੰਬਰ ਮੈਂ ਦੇ ਦੂੰਗਾ ਤੁਹਾਨੂੰ।
ਨਹੀਂ ਸੋਨੂ ਜੀ,
ਮੈਂ ਕਿਹਾ ਪਾਪਾ ਜੀ ਤੁਸੀਂ ਦੱਸ ਦਿਓ ਜੋ ਤੁਹਾਨੂੰ ਠੀਕ ਲੱਗਦਾ ਕਰ ਦਿਓ। ਮੈਂ ਕਿਹਾ ਮੇਰੇ ਨਾਲ ਸਾਰੇ ਕਰ ਦਿਓ, ਜੋ ਤੁਹਾਨੂੰ ਠੀਕ ਲੱਗਦਾ ਮੈਨੂੰ ਦੱਸ ਦਿਓ ਕੀ ਹੈਗਾ ਵਾ। ਉਹ ਕਹਿੰਦੇ ਬੇਟੇ ਇੱਕ ਤੀਹ ਲੈ ਲੈ, ਖਤਮ ਕਰ।
ਲੇਕਿਨ ਲੇਕਿਨ
ਮੈਂ ਉੱਥੇ ਵੀ ਫੁੱਲ ਚੜਾਤੇ ਭਾਜੀ, ਉੱਥੇ ਵੀ ਚੜਾਤੇ। ਮੈਂ ਕਿਹਾ ਛੱਡੋ ਯਾਰ, ਮੇਰਾ ਸੱਠ ਹਜ਼ਾਰ ਗਿਆ ਤੇ ਇੱਕ ਤੀਹ ਵੀ ਦੇ ਦੇਣ, ਕੋਈ ਗੱਲ ਨਹੀਂ। ਉਹਦੇ ਤੇ ਵੀ ਇਹ ਆਕੜੀ ਫਿਰਦੇ ਆ, ਕਦੀ ਥਾਣੇ 'ਚ ਜਾਂਦੇ, ਕਦੀ ਕਿੱਥੇ ਜਾਂਦੇ ਆ, ਕੀ ਕਰੇ ਬੰਦਾ।
ਨਹੀਂ ਸੋਨੂ ਜੀ, ਸੋਨੂ ਜੀ, ਇਹਨਾਂ ਨੇ ਆ ਵੀ ਗੱਲ ਕੀਤੀ ਸੀਗੀ ਕਿ ਮੇਰੇ ਜਿਹੜਾ ਇਹਨਾਂ ਦਾ ਜਿਹੜਾ ਮੁੰਡਾ ਸੀਗਾ, ਉਹ ਕਹਿ ਰਿਹਾ ਕਿ ਜਦੋਂ ਮੇਰਾ ਬ੍ਰਦਰ ਚਲਾ ਗਿਆ, ਉਸ ਤੋਂ ਬਾਅਦ ਵੀ ਇਹਨਾਂ ਨੇ ਕਿਹਾ ਕਿ ਤੁਹਾਡੇ ਮੁੰਡੇ ਕੋਲ ਵੀ ਪੈਸੇ ਲੈਣੇ ਜਿਹੜਾ ਮਰ ਗਿਆ।
ਮਤਲਬ ਮਤਲਬ
ਮਤਲਬ ਜਿਹੜਾ ਮੁੰਡਾ ਮਰ ਗਿਆ, ਤੁਸੀਂ ਉਹਦੇ ਕੋਲ ਵੀ ਕੋਈ ਪੈਸੇ ਲੈਣੇ ਸੀਗੇ?
ਭਾਜੀ ਲੈਣੇ ਸੀ, ਪਰ ਮੈਂ ਛੱਡੀ ਬੈਠਾ ਨਾ, ਢਾਈ ਲੱਖ ਰੁਪਏ ਲੈਣੇ ਸੀ ਮੈਂ ਤਾਂ, ਮੈਂ ਉਹਦੇ ਮੰਗਦਾ ਹੀ ਨਹੀਂ ਇਹਨਾਂ ਕੋਲੋਂ। ਮੈਂ ਤਾਂ ਉਹ ਜੋ ਜਦੋਂ ਮੇਰਾ ਹਿਸਾਬ ਲੈਣਾ ਦੇਣਾ ਸੀਗਾ ਮੇਰਾ, ਹੁਣ ਜਦ ਰਿਹਾ ਹੀ ਨਹੀਂ ਬੰਦਾ ਉਹਦੇ, ਹੁਣ ਇਹਨਾਂ ਕੋਲ ਕੀ ਮੰਗੂਗਾ? ਜਿਹੜੇ ਇਹਨਾਂ ਨੇ ਲਿੱਤੇ ਉਹ ਉਹ ਤਾਂ ਦੇ ਨਹੀਂ ਰਹੇ, ਉਹ ਮੈਂ ਕੀ ਮੰਗਣੇ ਆ ਭਾਜੀ?
ਅੱਛਾ, ਉਹ ਢਾਈ ਲੱਖ ਉਹਨੇ ਲਿੱਤੇ ਸੀਗੇ ਤੇ ਸਾਢੇ ਪੰਜ ਪੰਜ ਲੱਖ ਤੀਹ ਹਜ਼ਾਰ ਇਹਨਾਂ ਨੇ ਪਰਸਨਲ ਲਿੱਤਾ ਸੀ, ਆਪਣੇ ਵਾਸਤੇ ਲਿੱਤਾ ਸੀ।
ਭਾਜੀ ਉਹਨਾਂ ਨਾਲ ਉਹਨਾਂ ਨਾਲ ਮੇਰਾ ਜਿੱਦਾਂ ਨਾ ਲੈਣ ਦੇਣ ਸੀਗਾ, ਮਤਲਬ ਕਦੀ ਮਿਲ ਗਏ, ਕਦੀ ਇਹਨੂੰ ਐ ਦਿੱਤਾ, ਕਦੀ ਉਹ ਦਿੱਤਾ, ਉਹਦੇ ਨਾਲ ਸੀਗਾ ਮੇਰਾ ਹਿਸਾਬ, ਕੁਛ ਉਹਨੇ ਦਿੱਤੇ ਕੁਛ ਲਿੱਤੇ, ਪਰ ਮੈਂ ਉਹਦਾ ਹਿਸਾਬ ਪਤਾ ਕਿਉਂ ਨਹੀਂ ਕਰਨਾ ਚਾਹੁੰਦਾ? ਹੁਣ ਜਦੋਂ ਗਿਆ, ਹੁਣ ਉਹਨਾਂ ਦੇ ਪੈਸੇ ਤਾਂ ਮੰਗੂਗਾ ਕੀ? ਚਾਹੇ ਦਸ ਰੁਪਏ ਮੰਗਾ ਚਾਹੇ ਦੋ ਲੱਖ ਮੰਗਾ, ਮੰਗਣਾ ਕੀ ਹੈ ਜਦੋਂ ਉਹੀ ਨਹੀਂ ਰਿਹਾ ਸਾਡਾ, ਜਦੋਂ ਉਹੀ ਉਹਦੇ ਨਾਲ ਰਿਲੇਸ਼ਨ ਸੀ ਬੇਸਿਕਲੀ। ਹੁਣ ਇਹ ਉਸੀ ਦਾ ਫਾਇਦਾ ਚੱਕ ਕੇ ਅੱਗੇ ਲੋਕਾਂ ਅੱਗੇ ਚੀਜ਼ਾਂ ਕਰਦੇ ਪਏ ਨੇ।
ਨਹੀਂ ਸੋਨੂ ਜੀ, ਸੋਨੂ ਜੀ, ਸੋਨੂ ਜੀ, ਮੈਂ ਤੁਹਾਨੂੰ ਆਹ ਪੁੱਛ ਰਿਹਾ ਵਾਂ, ਢਾਈ ਲੱਖ ਰੁਪਇਆ ਤੁਸੀਂ ਉਹ ਮੁੰਡੇ ਦਾ ਛੱਡਤਾ, ਤੁਸੀਂ ਕਿਹਾ ਮੈਂ ਨਹੀਂ ਲੈਣਾ ਜਿਹੜਾ ਬੰਦਾ ਮਰ ਗਿਆ। ਪੰਜ ਲੱਖ।
ਭਾਈ ਢਾਈ ਨਹੀਂ, ਮੈਂ ਤੁਹਾਨੂੰ ਦੱਸ ਰਿਹਾ ਕਿ ਸਾਡਾ ਢਾਈ ਲੱਖ ਦਾ ਲੈਣ ਦੇਣ ਸੀ, ਉਹਨਾਂ ਨੂੰ ਚਾਬੀ ਦਿੱਤੀ ਸੀ ਗੱਡੀ ਦੀ, ਮੈਂ ਇਹਨਾਂ ਨੂੰ ਆ ਕੇ ਗੱਡੀ ਦੀ ਚਾਬੀ ਮੋੜੀ ਜਦੋਂ ਸੀਗਾ ਢਾਈ ਲੱਖ ਦਾ। ਉਸ ਤੋਂ ਬਾਅਦ ਮੇਰਾ ਲੈਣਾ ਦੇਣਾ ਜੋ ਵੀ ਆਇਆ ਮੈਂ ਪਰ ਲੇਕਿਨ ਸਾਰਾ ਛੱਡੀ ਬੈਠਾ। ਮੇਰੇ ਕੋਲ ਇਹਨਾਂ ਦੇ ਮੁੰਡੇ ਦੇ ਭਾਜੀ WhatsApp chat ਪਈ ਆ, ਤੁਹਾਨੂੰ ਹੁਣੀ WhatsApp ਕਰੂੰਗਾ।
ਜੀ
ਉਹਨੇ ਮੇਰੇ ਤੋਂ ਪੁੱਛਿਆ ਭਾਜੀ ਆਪਣਾ ਕੀ ਹਿਸਾਬ ਹੈਗਾ ਵਾ, ਪਿਛਲੇ ਸਾਲ ਦੀ ਗੱਲ ਹੈ ਇਹ।
ਜੀ ਜੀ
ਮੈਂ ਕਿਹਾ ਭਾਜੀ ਆਹ ਤਿੰਨ ਹਿਸਾਬ ਹੈਗੇ ਆਪਣੇ ਟੋਟਲ, ਠੀਕ ਹੈ। ਉਹ ਕਹਿੰਦਾ ਰਜਿ- ਰਜਿਸਟਰੀ ਵਾਲੇ ਅਲੱਗ ਕਰ ਦੇ। ਮੈਂ ਕਿਹਾ ਭਾਜੀ ਰਜਿਸਟਰੀ ਵਾਲੇ ਅਲੱਗ ਹੈ, ਤੂੰ ਤੇਰੇ ਵਾਲੇ ਤੂੰ ਦੇ ਦੀ, ਰਜਿਸਟਰੀ ਵਾਲੇ ਰਜਿਸਟਰੀ ਵਾਲੇ ਦੇ ਦੇਣਗੇ। ਉਹ ਹਿਸਾਬ ਦੀ ਵੀ ਅੱਜ ਦੀ ਡੇਟ 'ਚ ਮੇਰੇ ਕੋਲ WhatsApp ਪਈ ਹੈ, ਜਿਹੜਾ ਉਹਨੇ ਕਿਹਾ ਵਾ ਕਿ ਆਹ ਵੀ ਹੈਗਾ ਹਿਸਾਬ ਮੰਨਦਾ ਵਾਂ, ਬਟ ਪਹਿਲੇ ਰਜਿਸਟਰੀ ਵਾਲੇ ਕਰ ਲਈਏ ਆਪਾਂ ਕਲੀਅਰ।
ਜੀ। ਸੋਨੂ ਜੀ, ਸੋਨੂ ਜੀ, ਮੈਂ ਤੁਹਾਡੇ ਕੋਲ ਆਹ ਗੱਲ ਸਿਰਫ ਛੋਟੀ ਜਿਹੀ ਪੁੱਛਣਾ ਚਾਹੁੰਦਾ ਕਿ ਪੰਜ ਲੱਖ ਤੀਹ ਹਜ਼ਾਰ ਰੁਪਈਆ ਅਲੱਗ ਹੈ ਤੇ ਦੋ ਢਾਈ ਲੱਖ ਰੁਪਏ ਅਲੱਗ ਹੈ।
ਜੀ ਭਾਜੀ ਦੋ ਢਾਈ ਸੀਗਾ, ਮੈਂ ਕਹਿੰਦਾ ਬਹੁਤ ਪੁਰਾਣੀ ਗੱਲ ਦੱਸ ਰਿਹਾ ਤੁਹਾਨੂੰ, ਮੈਂ ਅੱਜ ਦੀ ਗੱਲ ਹੀ ਕਰ ਰਿਹਾ ਵੀ ਦੋ ਢਾਈ ਲੱਖ ਵੀ ਹਿਸਾਬ ਸੀਗਾ ਸਾਡਾ ਲੈਣ ਦੇਣ ਦਾ, ਕਦੀ ਗਿਆ ਕਦੀ ਲਿਆ, ਜੋ ਹੁਣ ਲੱਖ ਸਵਾ ਲੱਖ ਡੇਢ ਲੱਖ ਜੋ ਸੀਗਾ, ਮੈਂ ਹੁਣ ਉਹਦੇ ਵਾਲਾ ਤਾਂ ਲਿਖ ਕੇ ਵੀ ਦੱਸਦਾ ਕਿ ਚਲੋ ਯਾਰ ਉਹ ਤਾਂ ਸਾਡੂ ਸੀਗਾ, ਕਦੀ ਲਿੱਤੇ ਪਿੰਡ ਗਏ ਅਸੀਂ ਪੱਚੀ ਪੱਚੀ ਤੀਹ ਤੀਹ ਹਜ਼ਾਰ ਰੁਪਏ ਦੇ ਉਹਨੇ ਸਮਾਨ ਲਿੱਤੇ ਦੇਣ ਵਾਸਤੇ ਅੱਗੇ, ਉਹਨੇ ਦਿੱਤੇ ਥੋੜ੍ਹੀ ਮੈਨੂੰ ਭਾਜੀ।
ਜੀ। ਭਾਜੀ ਸੋਨੂ ਜੀ, ਮੈਂ ਮੈਂ ਗੱਲਾਂ ਤੋਂ ਕੀ ਲੈਣਾ, ਮੈਂ ਤੁਹਾਨੂੰ ਆਹ ਪੁੱਛ ਰਿਹਾ ਕਿ ਸਾਡੇ।
ਹਾਂ ਬਸ ਮੇਰਾ ਹਿਸਾਬ ਭਾਜੀ ਇਹ ਸੀਗਾ, ਫਿਰ ਕਲੀਅਰ ਤੁਹਾਨੂੰ ਦੱਸਦਾ ਭਾਜੀ, ਇਹਨਾਂ ਕੋਲ ਮੈਂ ਪੰਜ ਲੱਖ ਤੀਹ ਹਜ਼ਾਰ ਰੁਪਏ ਅੰਕਲ ਨੂੰ ਦਿੱਤੇ ਹੋਏ ਆ, ਜਿਹੜਾ ਇਹ ਅੰਕਲ ਆਇਆ ਹੋਇਆ ਵਾ, ਇਹਨਾਂ ਨੂੰ ਮੈਂ ਪੰਜ ਲੱਖ ਤੀਹ ਹਜ਼ਾਰ ਰੁਪਏ ਦਿੱਤੇ ਆ ਜੀ।
ਜੀ ਜੀ। ਤੇ ਢਾਈ ਲੱਖ ਰੁਪਇਆ, ਤੇ ਢਾਈ ਲੱਖ ਰੁਪਈਆ
ਕਿਹੜਾ ਢਾਈ ਲੱਖ ਰੁਪਏ ਜੀ?
ਜਿਹੜਾ ਤੁਸੀਂ ਕਹਿ ਰਹੇ ਹੋ ਮੈਂ ਛੱਡ।
ਭਾਜੀ ਉਹ ਮੈਂ ਕਹਿ ਤਾਂ ਰਿਹਾ, ਉਹਦਾ ਮੇਰਾ ਕੋਲ ਇਹਨਾਂ ਨਾਲ ਲੈਣ ਦੇਣ ਨਹੀਂ ਹੈਗਾ, ਉਹ ਜਿਹਦੇ ਨਾਲ ਸੀਗਾ ਗਿਆ ਛੱਡੋ ਬਸ, ਉਹਦਾ ਕੀ ਮੈਂ ਕਹਿ ਰਿਹਾ, ਉਹਦਾ ਮੈਂ ਤਾਂ ਨਹੀਂ ਮੰਗਣਾ ਚਾਹੁੰਦਾ, ਹੁਣ ਕੋਈ ਹੈ ਹੀ ਨਹੀਂ ਹਿਸਾਬ ਦਾ, ਪਰ ਮੈਂ ਤੁਹਾਨੂੰ WhatsApp ਭੇਜ ਸਕਦਾ ਵਾਂ ਹਿਸਾਬ ਦਾ।
ਚਲੋ, ਬਹੁਤ ਬਹੁਤ ਸ਼ੁਕਰੀਆ ਸੋਨੂ ਜੀ, ਬਹੁਤ ਬਹੁਤ।
ਮੈਂ ਸਿਰਫ ਇਹ ਕਹਿਣਾ ਚਾਹ ਰਿਹਾ, ਮੈਂ ਤੁਹਾਨੂੰ ਜਿਹੜਾ ਹਿਸਾਬ ਹੈਗਾ ਨਾ ਮੇਰਾ ਭਾਜੀ ਉਹਦਾ WhatsApp ਭੇਜ ਸਕਦਾ ਵਾਂ, ਉਹਦਾ WhatsApp ਤੁਸੀਂ ਚੈੱਕ ਕਰਿਓ, ਦਸ ਮਿੰਟ ਤੁਹਾਨੂੰ ਸਮਝ ਆ ਜਾਊਗੀ ਕੀ ਮੈਟਰ ਹੈਗਾ ਸਾਰਾ।
ਭੇਜ ਚਲੋ ਭੇਜੋ, WhatsApp ਭੇਜੋ ਸਰ। ਕੋਈ ਲਿਖਤ ਕੋਈ ਲਿਖਤ ਕੋਈ ਲਿਖਤ ਹੈਗੀ ਉਹ ਵੀ ਭੇਜਣਾ ਸਰ।
ਹੁਣੀ ਹੁਣੀ WhatsApp ਤੁਸੀਂ ਔਨ ਕਰਿਓ ਆਪਣਾ, ਮੈਂ ਹੁਣੀ ਤੁਹਾਨੂੰ ਭੇਜਦਾ ਕੁਛ। ਨਹੀਂ ਨਹੀਂ ਮੈਂ ਹੁਣੀ ਭੇਜਦਾ ਭਾਜੀ। ਪਤਾ ਕੀ ਚੱਕਰ ਹੈਗਾ ਇਹ, ਮੈਂ ਉਦੋਂ ਵੀ ਇਹਨਾਂ ਨੂੰ ਅੰਕਲ ਨੂੰ ਇੱਕ ਗੱਲ ਕਹੀ, ਮੈਂ ਕਿਹਾ ਅੰਕਲ ਕਿਸੇ ਟਾਈਮ ਤੁਸੀਂ ਦੇਖੋ ਦੋ ਹਜ਼ਾਰ ਪੰਦਰਾਂ 'ਚ ਪੈਸੇ ਲਿੱਤੇ, ਇਹ ਤਾਂ ਤੁਸੀਂ ਮੰਨਦੇ ਹੋ, ਇਹ ਮੰਨਣਗੇ ਭਾਜੀ, ਠੀਕ ਹੈ।
ਜੀ। ਜੀ।
ਦੋ ਹਜ਼ਾਰ ਪੰਦਰਾਂ 'ਚ ਜਿਸ ਬੰਦੇ ਕੋਲੋਂ ਬੰਦੇ ਪੈਸੇ ਲਿੱਤੇ ਸੀਗੇ, ਜਿ- ਜਿਹੜੇ ਬੰਦੇ ਘਰੇ ਆ ਕੇ ਬੈਠ ਗਏ ਸੀ ਇਹਨਾਂ ਦੇ, ਇਹਨਾਂ ਦੀ ਨੂੰਹ ਵੀ ਸੀਗੀ ਉੱਥੇ, ਉਹਦੀ ਵੀ ਭਾਵੇਂ ਹਾਜ਼ਰੀ ਤੁਸੀਂ ਲਵਾ ਸਕਦੇ ਹੋ, ਨੰਬਰ ਦੂੰਗਾ ਤੁਹਾਡਾ, ਤੁਹਾਡੇ ਕੋਲ ਲੈ ਵੀ ਆਊਂਗਾ।
ਜੀ।
ਉਹ ਜਨਾਨੀ ਅੰਦਰ ਆ ਕੇ ਬੈਠ ਗਏ, ਉਹ ਸਾਰੀ ਰਾਤ ਮਤਲਬ ਚਾਰ ਪੰਜ ਘੰਟੇ ਅੰਦਰ ਹੀ ਰਹੇ ਕਿ ਪੈਸੇ ਲੈ ਕੇ ਆਓ, ਅਦਰਵਾਈਜ਼ ਅਸੀਂ ਜਾਣਾ ਨਹੀਂ ਘਰੋਂ ਦੀ।
ਜੀ।
ਤਾਂ ਇਹ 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 ਦੋਨੋਂ ਪਿਓ ਪੁੱਤਰ ਤੇ ਇੱਕ ਮੈਂ ਭਾਜੀ, ਮੈਨੂੰ ਫੋਨ ਕੀਤਾ ਇਹਨਾਂ ਨੇ, ਅਸੀਂ ਪਤਾ ਨਹੀਂ ਕਿੱਥੇ ਕਿੱਥੇ ਘੁੰਮ ਘੰਮ ਕੇ ਪੈਸੇ ਦਾ ਅਰੇਂਜ ਕਰਕੇ ਉਹਨਾਂ ਨੂੰ ਬਾਹਰ ਕੱਢਿਆ ਰਾਤ ਨੂੰ ਨੌ ਵਜੇ, ਕਿ ਮੈਂ ਚੰਗਾ ਨਹੀਂ ਲੱਗਦਾ ਮਤਲਬ ਜਨਾਨੀਆਂ ਵਿੱਚ ਜਾਂ ਕੁੜੀਆਂ ਵਿੱਚ ਆਪਣੇ ਬਾਹਰ ਦਾ ਕੋਈ ਬੰਦਾ ਆ ਕੇ ਬੈਠੇ, ਦੋ ਦੋ ਤਿੰਨ ਬੰਦੇ ਸੀਗੇ।
ਜੀ।
ਮੈਂ ਸਿਰਫ ਇਹ ਕਹਿਣਾ ਚਾਹ ਰਿਹਾ ਭਾਜੀ, ਦੋ ਹਜ਼ਾਰ ਪੰਦਰਾਂ 'ਚ ਪੈਸੇ ਲਿੱਤੇ ਆ, ਦੋ ਹਜ਼ਾਰ ਵੀਹ ਤੱਕ ਤਾਂ ਤੁਸੀਂ ਪੰਜ ਸਾਲ ਇੱਕ ਰੁਪਇਆ ਵੀ ਨਹੀਂ ਦਿੱਤਾ। ਮੈਂ ਭਾਜੀ ਆਪਣਾ ਸਿਬਲ ਮੇਰਾ ਚੈੱਕ ਕਰੋ, ਮੈਂ ਚਾਰ ਚਾਰ ਲੱਖ ਦੇ ਲੋਨ ਲੈ ਲੈ ਕੇ ਲੋਕਾਂ ਦੇ ਪੈਸੇ ਲਾਏ ਆ। ਮੇਰੇ ਕੋਲ ਕੋਈ ਇੱਦਾਂ ਥੋੜ੍ਹੀ ਕਿ ਮੈਂ ਫਾਈਨੈਂਸਰ ਆ ਭਾਜੀ ਕਰੋੜਪਤੀ ਬੈਠਾ ਮੈਂ। ਤੁਹਾਨੂੰ ਵੀ ਲੱਗਦਾ ਹੋਊਗਾ ਇਹਨਾਂ ਦੀ ਗੱਲਾਂ ਤੋਂ ਤਾਂ ਕਿ ਯਾਰ ਪਤਾ ਨਹੀਂ ਕੋਈ ਬੰਦਾ ਇੱਦਾਂ ਦਾ ਵਾ, ਯਾਰ ਪਤਾ ਨਹੀਂ ਕਰੋੜਪਤੀ ਬੰਦਾ ਪੈਸੇ ਦੱਬੀ ਬੈਠਾ ਹੈ, ਇੱਦਾਂ ਤਾਂ ਨਹੀਂ ਹੈਗਾ ਭਾਜੀ। ਮੇਰੇ ਸਿਬਲ 'ਚ ਦੇਖੋ, ਬਵੰਜਾ ਲੱਖ ਦੇ ਲੋਨ ਲੈ ਚੁੱਕਾ ਮੈਂ ਹੌਲੀ ਹੌਲੀ ਲੋਕਾਂ ਦੇ ਪੈਸੇ ਲਾਉਣ ਦੇ ਚੱਕਰ ਦੇ ਵਿੱਚ।
ਚਲੋ, ਬਹੁਤ ਬਹੁਤ ਸ਼ੁਕਰੀਆ ਸੋਨੂ ਜੀ, ਬਹੁਤ ਬਹੁਤ ਸ਼ੁਕਰੀਆ।
ਇਹਨਾਂ ਨੂੰ ਵੀ ਪਤਾ, ਚਾਰ ਚਾਰ ਲੱਖ ਦੇ ਲੋਨ ਲੈ ਲੈ ਕੇ ਮੈਂ ਕਿਸ਼ਤਾਂ ਭਰ ਭਰਦਾ ਪਿਆ ਭਾਜੀ। ਇਹਨਾਂ ਨੇ ਇੱਕ ਮੇਰੀ ਗੱਲ ਹੋਰ ਸੁਣੋ ਭਾਜੀ ਲਾਸਟ।
ਹਾਂਜੀ।
ਇੱਕ ਹੋਰ ਰਜਿਸਟਰੀ ਤੇ ਇਹਨਾਂ ਨੇ ਮੈਨੂੰ ਕਿਹਾ ਭਾਜੀ ਕਿ ਸਾਡਾ ਲੋਨ ਕਰਵਾ ਦਿਓ ਮੇਰੇ ਬ੍ਰਦਰ ਨੂੰ, ਕਿ ਅਸੀਂ ਤੈਨੂੰ ਪੈਸੇ ਦੇਵਾਂਗੇ। ਉਹ ਰਜਿਸਟਰੀ ਕਿਤੇ ਹੋਰ ਰੱਖ ਕੇ ਇਹਨਾਂ ਨੇ ਉੱਥੋਂ ਪੈਸੇ ਲਿੱਤੇ ਆ, ਮੈਨੂੰ ਸਿਰਫ ਵੀਹ ਹਜ਼ਾਰ ਦਿੱਤਾ, ਉਹਦੀ ਤੁਹਾਡੇ ਕੋਲ ਰਸੀਦ ਵੀ ਹੈਗੀ ਹੈ। ਉਹ ਪੈਸੇ ਵੀ ਇਹਨਾਂ ਨੇ ਯੂਜ਼ ਕਰ ਲਏ, ਉਹਦੀ ਕਿਸ਼ਤ ਵੀ ਤਾਂ ਦੇ ਹੀ ਰਿਹਾ ਦਸ ਹਜ਼ਾਰ ਰੁਪਏ ਮਹੀਨਾ ਇਹ।
ਚਲੋ।
ਮੈਨੂੰ ਦਿੰਦੇ ਹੋਏ ਇਹਨਾਂ ਨੂੰ ਇੱਦਾਂ ਹੋ ਰਿਹਾ ਸਰ। ਦੇਖੋ, ਮੈਂ ਤੁਹਾਨੂੰ ਹੁਣੀ WhatsApp ਕਰ ਰਿਹਾ ਸਰ, ਇੱਕ ਮੇਰਾ ਥੋੜ੍ਹੀ ਧਿਆਨ ਨਾਲ ਸਰ ਚੈੱਕ ਕਰ ਲਿਓ।
ਬਹੁਤ ਬਹੁਤ ਠੀਕ ਹੈ ਸਰ।
ਜੋ ਵੀ ਗੱਲ ਜਾਇਜ਼ ਆਪਣੇ ਉਸ ਹਿਸਾਬ ਨਾਲ ਫਿਰ ਦੋਨੋਂ ਪਾਸੇ ਦੀ ਸੁਣ ਕੇ ਜਾਇਜ਼ ਹੋਊਗੀ ਭਾਜੀ।
ਠੀਕ ਠੀਕ ਸਰ, ਦੋਨੋਂ ਤੁਹਾਨੂੰ ਤਾਂ ਹੀ ਫੋਨ ਕੀਤਾ ਸਰ, ਬਹੁਤ ਬਹੁਤ।
ਹਾਂ, ਮੈਂ ਭੇਜਦਾ ਤੁਹਾਨੂੰ। ਭਾਜੀ, ਮੈਂ ਤਾਂ ਤੁਹਾਨੂੰ ਬੈਠ ਕੇ ਸਾਰੀ ਬਾਤ ਸਮਝਾ ਦਿੱਤਾ ਫੋਨ ਤੇ, ਚਲੋ ਇੰਨੀ ਨਹੀਂ, ਦੋਨੋਂ ਪਾਸੇ ਦੀ ਸੁਣ ਕੇ ਜਾਇਜ਼ ਹੋਊਗੀ ਭਾਜੀ।
ਠੀਕ ਠੀਕ ਸਰ, ਦੋਨੋਂ ਤੁਹਾਨੂੰ ਤਾਂ ਹੀ ਫੋਨ ਕੀਤਾ ਸਰ, ਬਹੁਤ ਬਹੁਤ।
ਹਾਂ, ਮੈਂ ਭੇਜਦਾ ਤੁਹਾਨੂੰ। ਭਾਜੀ, ਮੈਂ ਤਾਂ ਤੁਹਾਨੂੰ ਬੈਠ ਕੇ ਸਾਰੀ ਬਾਤ ਸਮਝਾ ਦਿੱਤਾ ਫੋਨ ਤੇ, ਚਲੋ ਇੰਨੀ ਨਹੀਂ, ਦੋਨੋਂ ਪਾਸੇ ਦੀ ਸੁਣ ਕੇ ਜਾਇਜ਼ ਹੋਊਗੀ ਭਾਜੀ।
ਠੀਕ ਠੀਕ ਸਰ, ਦੋਨੋਂ ਤੁਹਾਨੂੰ ਤਾਂ ਹੀ ਫੋਨ ਕੀਤਾ ਸਰ।
ਹਾਂ, ਮੈਂ ਭੇਜਦਾ ਤੁਹਾਨੂੰ।
Ludhiana ਤੋਂ ਕੈਮਰਾਮੈਨ ਸੇਵਾ ਸਿੰਘ ਦੇ ਨਾਲ ਮੈਂ ਵਿਸ਼ਾਲ ਕਪੂਰ, Ludhiana live.